ਹਾਂਜੀ ਦੋਸਤੋ, ਉੱਗਣ ਵਾਲੇ ਉੱਗ ਹੀ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ, ਇਹ ਕਹਾਵਤ ਤੁਸੀਂ ਸੁਣੀ ਜ਼ਰੂਰ ਹੋਣੀ ਹੈ, ਪਰ ਅੱਜ ਇੱਕ ਤੁਹਾਨੂੰ ਕਬੱਡੀ ਦਾ ਪਲੇਅਰ ਪੱਪੂ ਮੱਤੇ ਵਾਲਾ ਉਹ ਮਿਲਾਵਾਂਗੇ। ਔਰ ਇੱਕ ਸਾਰੇ ਪ੍ਰਮੋਟਰ ਜਿੰਨੇ ਵੀ ਹੈਗੇ ਖੇਡ ਕਬੱਡੀ ਦੇ ਪ੍ਰਮੋਟਰ ਜਿਹੜੇ ਬਾਹਰ ਮੈਚ ਕਰਾਉਂਦੇ ਆ, ਉਹਨਾਂ ਅੱਗੇ ਇੱਕ ਬੇਨਤੀ ਰਿਕੁਐਸਟ ਹੈਗੀ ਆ ਵੀ ਇਸ ਮੁੰਡੇ ਨੂੰ ਜਿਹੜਾ ਹੈਗਾ ਬਾਹਰ ਖੇਡਣ ਦਾ ਮੌਕਾ ਮਿਲੇ, ਕਿਉਂਕਿ ਹਜੇ ਤੱਕ ਅ, ਇੰਨਾ ਸਟਰਗਲ ਸੰਘਰਸ਼ ਮੁੰਡੇ ਨੇ ਕੀਤਾ ਔਰ ਇਹਨੂੰ ਹਜੇ ਤੱਕ ਬਾਹਰਲੇ ਦੇਸ਼ਾਂ ਦੇ ਵਿੱਚ ਖੇਡਣ ਦਾ ਮੌਕਾ ਨਹੀਂ ਮਿਲਿਆ। ਔਰ ਮੌਕਾ ਮਿਲਣਾ ਕਿਉਂ ਚਾਹੀਦਾ ਉਹ ਵੀ ਤੁਹਾਨੂੰ ਦੱਸਾਂਗੇ। ਪੱਪੂ ਬਾਈ, ਸਭ ਤੋਂ ਪਹਿਲਾਂ ਤੁਸੀਂ ਕਬੱਡੀ ਦੇ ਵਿੱਚ ਕਦੋਂ ਆਏ ਤੇ ਕਦੋਂ ਖੇਡਣੀ ਸ਼ੁਰੂ ਕੀਤੀ?
ਮੈਂ ਦੋ ਹਜ਼ਾਰ ਨੌਂ ਚ ਖੇਡਣੀ ਸਟਾਰਟ ਕੀਤੀ ਸੀ ਬਈ ਕਬੱਡੀ।
ਦੋ ਹਜ਼ਾਰ ਨੌਂ ਦੇ ਵਿੱਚ?
ਹਾਂਜੀ ਬਾਈ ਜੀ।
ਦੋ ਹਜ਼ਾਰ ਨੌਂ ਤੋਂ ਲਗਾਤਾਰ ਕਬੱਡੀ ਖੇਡ ਰਹੇ ਹੋ।
ਹਾਂਜੀ ਬਾਈ ਜੀ, ਹਾਂਜੀ।
ਠੀਕ ਹੈ।
ਹਾਂਜੀ।
ਤੇ ਪੱਪੂ, ਅਹ, ਇੱਕ ਵੱਡੀ ਕਹਿੰਦੇ ਮੁੰਡੇ ਦੀ ਜ਼ਿੰਦਗੀ ਦੇ ਵਿੱਚ ਘਟਨਾ ਹੋਈ, ਕਿਡਨੀ ਦੀ ਪ੍ਰੋਬਲਮ ਆਈ, ਬਚਪਨ ਤੋਂ ਪ੍ਰੋਬਲਮ ਸੀਗੀ, ਪਰ ਮੈਚ ਖੇਡਣ ਗਏ ਸੀ। ਉਹ ਕਿੱਥੇ ਮੈਚ ਖੇਡਣ ਗਏ ਸੀਗੇ ਤੇ ਕਿਵੇਂ ਸਮੱਸਿਆ ਜਿਹੜੀ ਖੜੀ ਹੋਈ ਸੀ ਉਹ?
ਜੋ ਜਿਹੜੀ ਆਪਣੀ ਕਿਡਨੀ ਦਾ ਦਿੱਕਤ ਸੀ ਵੀ ਇਹ ਆਪਣੇ ਨਾ ਬਚਪਨ ਦੇ ਵਿੱਚ ਬਲੌਕ ਸੀਗੇ।
ਬਚਪਨ ਤੋਂ ਪ੍ਰੋਬਲਮ ਸੀਗੀ।
ਹਾਂਜੀ।
ਹੂੰ।
ਤੇ ਮੈਂ ਲਵਲਾਨ ਖੇਡਣ ਗਿਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਹਾਂ।
ਉੱਥੇ ਸਬੱਬ ਦੇ ਮੰਨ ਲਓ ਹਨਾ, ਆਪਣੀ ਕਿਸਮਤ ਮੰਨ ਲਓ, ਉੱਥੇ ਪੇਨ ਹੋਣ ਲੱਗ ਗਿਆ ਮੇਰੇ।
ਪੇਨ ਹੋਣ ਲੱਗ ਗਿਆ।
ਤੇ ਉੱਥੇ ਆ ਕੇ ਡਾਕਟਰ ਤੋਂ ਟੈਸਟ, ਡਾਕਟਰ ਨੇ ਆਪਣੇ ਇੱਥੇ ਕਰਾਇਆ ਸੀ ਡੀਐਮਸੀ ਲੁਧਿਆਣੇ।
ਹੂੰ।
ਡਾਕਟਰ ਨੇ ਤੇਰੇ ਬਚਪਨ ਦੀ ਪ੍ਰੋਬਲਮ ਹੁੰਦਾ ਦਿੱਕਤ ਆ, ਤੈਨੂੰ ਵੀ ਖੇਡਣ ਬਾਰੇ ਪੁੱਛੋ, ਕਹਿੰਦਾ ਕੋਈ ਦਿੱਕਤ ਨਹੀਂ, ਖੇਡਣ ਜਿਵੇਂ ਮਰਜ਼ੀ ਖੇਡੋ ਜੋ ਕੁਝ ਖਾਣਾ ਪੀਣਾ ਕਹਿੰਦਾ ਖਾ, ਜੋ ਕਹਿੰਦਾ ਤੇਰੇ ਬਚਪਨ ਤੋਂ ਹੀ ਇਹ ਚੀਜ਼।
ਹੂੰ। ਜੀ। ਹਾਂ।
ਤੇ ਉਸ ਤੋਂ ਬਾਅਦ ਆ ਕੇ ਚਲੋ ਮੈਡੀਸਨ ਲਈ ਮਾੜੀ ਮੋਟੀ, ਮੇਰੇ ਪੇਨ ਹੁਣ ਹਟ ਗਿਆ।
ਹਾਂ।
ਤੇ ਜਦੋਂ ਪੇਨ ਹੁਣ ਹਟ ਗਿਆ ਤੇ ਮੈਂ ਬਾਹਲੀ ਗੌਰ ਨਹੀਂ ਕੀਤੀ ਹੈਗੀ।
ਹਾਂ, ਫਿਰ ਫਿਰ ਆਪਾਂ ਖੇਡਣਾ ਸ਼ੁਰੂ ਕਰ ਦਿੰਦੇ ਹਾਂ ਨਾ।
ਫਿਰ ਮੈਂ ਖੇਡਣਾ ਸਟਾਰਟ ਕਰਤਾ।
ਵੀ ਇਹ ਹੁੰਦਾ ਚਲੋ ਯਾਰ ਵੀ ਹੁਣ ਠੀਕ ਹੈ ਤੇ ਆਪਾਂ ਮੈਚ ਖੇਡੀਏ, ਕਿਉਂਕਿ ਸ਼ੌਂਕ ਹੈ ਜਿਹੜਾ ਪੈਸ਼ਨ ਹੈ ਉਸ ਟਾਈਮ ਦੇ ਵਿੱਚ ਜੋਸ਼ ਜੋਸ਼ ਬਹੁਤ ਹੁੰਦਾ ਬੰਦੇ ਦੇ ਵਿੱਚ, ਛੱਡ ਨਹੀਂ ਸਕਦੇ।
ਹਾਂਜੀ। ਤੇ ਹਾਂ, ਕਿਉਂਕਿ ਇੱਕ ਆਪਣੀ ਗੇਮ ਉਹੋ ਜਿਹੀ ਕਬੱਡੀ ਛੱਡ ਨਹੀਂ ਸਕਦੇ ਨਾ। ਚਲੋ ਦੋ ਤਿੰਨ ਮਹੀਨੇ ਤਾਂ ਮੈਂ ਰੈਸਟ ਕੀਤੀ, ਘਰ ਦੇ ਕਹਿੰਦੇ ਵੀ ਰਹਿਣ ਦੇ ਖੇਡਣ ਨੂੰ ਨਾ।
ਹੂੰ।
ਤੇ ਫਿਰ ਫਿਰ ਕਿੱਥੇ ਕੀੜਾ ਜਾਂਦਾ ਬਈ, ਫਿਰ ਮੈਂ ਸਟਾਰਟ ਕਰਤੀ ਦੁਬਾਰੇ, ਫਿਰ ਮਿਹਨਤ ਲਾਈ।
ਹੂੰ ਜੀ, ਮਿਹਨਤ ਲਾਈ।
ਹਾਂ, ਤੇ ਫਿਰ ਇੱਦਾਂ ਖੇਡਦੇ ਰਹੇ, ਇੱਕ ਦੋ ਵਾਰ ਇੰਜਰੀ ਆ ਗਈ, ਕੁੱਲੇ ਖਿੱਚੇ ਗਏ ਵਿੱਚ ਦੀ।
ਹਾਂ।
ਤੇ ਫਿਰ ਮੈਂ ਕਦੇ ਦਸਾਂ ਦਿਨਾਂ ਬਾਅਦ ਮੈਂ ਖੇਡਦਾ, ਕਦੇ ਪੰਦਰਾਂ ਬਾਅਦ।
ਹਾਂ।
ਚਲੋ ਇਹ ਸਟਰਗਲ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਮੈਨੂੰ ਇਹ ਦਿੱਕਤ ਹੋਈ ਦੁਬਾਰੇ।
ਦੁਬਾਰਾ ਫਿਰ ਪ੍ਰੋਬਲਮ ਆਈ, ਕਿਡਨੀ ਵਾਲੀ ਆਈ।
ਦੁਬਾਰਾ ਫਿਰ ਪ੍ਰੋਬਲਮ ਜਿਹੜੀ ਕਿਡਨੀ ਵਾਲੀ ਹੋਈ ਹੈ। ਹਾਂ।
ਦੋਸਤੋ, ਇਹੀ ਰੀਜ਼ਨ ਹੈ, ਸੁਣਿਓ ਧਿਆਨ ਦੇ ਨਾਲ ਇਸ ਨੌਜਵਾਨ ਦੀ ਸਟੋਰੀ ਨੂੰ, ਕਿਉਂ ਜਿਹੜਾ ਹੈਗਾ ਇਹਨੂੰ ਮੌਕਾ ਮਿਲਣਾ ਚਾਹੀਦਾ, ਇਹ ਸੁਣਿਓ, ਕਿਉਂਕਿ ਸਾਰੇ ਅੱਜ ਕੱਲ੍ਹ ਦੇ ਯੂਥ ਵਾਸਤੇ, ਕਬੱਡੀ ਵਾਸਤੇ, ਕਿਉਂ ਕਬੱਡੀ ਦੇ ਵਿੱਚ ਬਹੁਤ ਇੰਜਰੀਆਂ ਹੋ ਜਾਂਦੀਆਂ, ਮੋਢਾ ਤੁਹਾਡਾ ਹਿੱਲ ਗਿਆ, ਗੋਡਾ ਹਿੱਲ ਗਿਆ, ਹਨਾ, ਤਾਂ ਇਹ ਆਮ ਕਾਮਨ ਪ੍ਰੋਬਲਮ ਹੁੰਦੀ ਆ।
ਤੇ
ਪਰ ਇਸ ਨੌਜਵਾਨ ਨੂੰ ਜਿਹੜੀ ਸਮੱਸਿਆ ਆਈ, ਜਿਹੜੀ ਬਚਪਨ ਵਾਲੀ ਸਮੱਸਿਆ ਆਈ, ਮੌਤ ਦੇ ਮੂੰਹ ਦੇ ਵਿੱਚੋਂ ਕਿਵੇਂ ਨਿਕਲਿਆ, ਕਿਵੇਂ ਇਹਨੇ ਸਟਰਗਲ ਕੀਤਾ, ਸੰਘਰਸ਼ ਕੀਤਾ, ਦੁਬਾਰਾ ਤੋਂ ਕਬੱਡੀ ਸ਼ੁਰੂ ਕੀਤੀ ਹੈ, ਹਨਾ। ਦੁਬਾਰਾ ਤੋਂ ਐਡੀ ਵੱਡੀ ਜਿਹੜੀ ਸਮੱਸਿਆ ਜਦੋਂ ਜ਼ਿੰਦਗੀ ਦੇ ਵਿੱਚ ਕਿਡਨੀ ਦਾ ਆਪਰੇਸ਼ਨ ਹੋ ਜੇ ਤੇ ਦੁਬਾਰਾ ਤੋਂ ਕਬੱਡੀ ਨੂੰ ਸ਼ੁਰੂ ਕਰਨਾ, ਗਰਾਊਂਡਾਂ ਦੇ ਵਿੱਚ ਆਉਣਾ ਇੱਕ ਬਹੁਤ ਔਖਾ ਕੰਮ ਹੁੰਦਾ ਔਰ ਉਹਦੇ ਵਿੱਚ ਇੱਕ ਕੋਚ ਦਾ ਵੀ ਰੋਲ ਹੁੰਦਾ। ਅੱਛਾ ਬਾਈ, ਉਸ ਤੋਂ ਬਾਅਦ ਫਿਰ ਕੀ ਪ੍ਰੋਬਲਮ ਆਈ ਤੁਹਾਨੂੰ?
ਉਸ ਤੋਂ ਬਾਅਦ ਬਈ ਅਸੀਂ ਮੈਚ ਖੇਡਣੇ ਦੀਪ ਸਿੰਘ ਦੋ ਹਜ਼ਾਰ ਇੱਕੀ ਦੇ ਵਿੱਚ, ਮੇਰੇ ਹਿਸਾਬ ਨਾਲ ਤਿੰਨ ਤਰੀਕ ਸੀ ਤੇ ਦੋ ਤਰੀਕ ਤੀਜਾ ਮਹੀਨਾ ਸੀਗਾ, ਮਾਰਚ ਚ ਹੁੰਦੇ ਆ ਮੈਚ, ਐਤਕੀ ਵੀ ਉੱਥੇ ਹੋਏ ਸੀਗੇ ਤੇ ਵਧੀਆ ਮੈਚ ਕਰਾਉਂਦੇ।
ਜੀ। ਹਾਂ, ਅੱਛਾ, ਮਾਰਚ ਮਾਰਚ ਦੇ। ਹੂੰ।
ਉੱਥੇ ਅੱਠ ਟੀਮਾਂ ਐਂਟਰ ਸੀਗੀਆਂ, ਸਾਡੇ ਪਿੰਡ ਦੀ ਟੀਮ ਵੀ ਐਂਟਰ ਸੀ।
ਜੀ।
ਤੇ ਮਾਂ ਬਾਈ ਸੋਨੀ ਨਹੀਂ ਉੱਥੋਂ ਵਾਲਾ, ਮਨ ਮਰਾੜਾ ਵਾਲਾ, ਉਹਨੇ ਕਰਾਈ ਸੀ।
ਹੂੰ, ਮੱਤੇ ਦੀ। ਜੀ। ਹੂੰ।
ਤੇ ਜਦੋਂ ਟੀਮ ਐਂਟਰ ਕਰਾਤੇ ਅਸੀਂ ਜਾ ਵੜੇ, ਇੱਥੇ ਭੁੱਲਰ ਖੜਾ ਗੰਗਾ ਨਗਰ, ਸੁੱਖਾ ਸਬਟਰ ਤੇ ਹੈਪੀ ਕਿੰਗਰੇ ਵਾਲਾ, ਤਿੰਨੇ ਰੇਡਰ ਮੇਰੇ ਨਾਲ।
ਜੀ। ਹੂੰ।
ਤੇ ਮੈਚ ਤੁਹਾਨੂੰ ਪਤਾ ਤਿੰਨ ਚਾਰ ਵਜੇ ਆਇਆ ਸੀ, ਚਾਰ ਕੁ ਵਜੇ, ਤੇ ਉਹਦਾ ਅੱਠ ਟੀਮਾਂ।
ਹੂੰ।
ਪਹਿਲਾਂ ਮੈਚ ਸਾਡਾ ਹਿਸਾਬ ਜੀ ਨਾਲ ਆ ਗਿਆ।
ਹਾਂ ਹਾਂ।
ਤੇ ਜਦੋਂ ਅਸੀਂ ਗਰਾਊਂਡ ਦੇ ਵਿੱਚ ਗਏ, ਐਂਟਰ ਹੋਏ, ਮਤਲਬ ਬੰਨ ਬਾਥਰੂਮ ਦਿੱਕਤ ਮੈਨੂੰ ਸਵੇਰੇ ਦਸ ਵਜੇ ਤੋਂ ਸਟਾਰਟ ਹੋ ਗਈ ਸੀਗੀ।
ਹੂੰ ਹੂੰ ਹੂੰ।
ਚਲੋ ਮੈਂ ਕਿਹਾ ਵੀ ਮੈਚ ਵਾਲੇ ਦਿਨ ਹੋਏ ਖੇਡਦੇ ਨੂੰ, ਵੀ ਉੱਦਾਂ ਨਾ ਕੋਈ ਜ਼ੋਰ ਲੱਗ ਗਿਆ ਹੋਵੇ ਜਾਂ ਕੋਈ ਸੋਜ ਹੋ ਗਈ ਅੰਦਰ ਤਾਂ ਸੀਗਾ।
ਸ਼ੁਰੂ ਤੋਂ। ਜੀ। ਹਾਂ। ਜ਼ੋਰ ਲੱਗ ਗਿਆ। ਹੂੰ। ਹਾਂ।
ਤੇ ਅਸੀਂ ਜਦੋਂ ਮੈਚ ਖੇਡ, ਪਹਿਲਾਂ ਮੈਚ ਖੇਡੇ ਤੇ ਮੈਂ ਲੱਗਿਆ ਨਹੀਂ ਹੈਗਾ। ਚਲੋ ਮੈਂ ਕਿਹਾ ਇੱਕ ਮਾੜਾ ਜਿਹਾ ਵਾਰਮ ਅਪ ਹੋਈ ਲੱਗ ਕੇ, ਕਿਉਂਕਿ ਮੈਚ ਬੱਚਾ ਨਾ ਸੀਗਾ।
ਹੂੰ ਹੂੰ। ਬਿਲਕੁਲ।
ਜਿਵੇਂ ਮੈਂ ਲੱਗਿਆ ਤੇ ਮੈਨੂੰ ਨਾਲ ਨਾਲ ਉਲਟੀ ਆ ਗਈ।
ਅੱਛਾ।
ਤੇ ਤੁਸੀਂ ਹੋਰ ਚੀਜ਼ ਦੇਖੋ ਨਹੀਂ, ਕੈਮਰੇ ਵਾਲੇ ਕਿੰਨੇ ਆਪਣੇ ਲੋਕ ਵੇਖਦੇ ਹਨਾ, ਪਲੇਅਰ ਵਾਲਾ ਵੀ ਕਿੰਨਾ ਨੋਟ ਕਰਦੇ ਆ।
ਹਾਂ ਹਾਂ।
ਉਹ ਦਿਨ ਮੈਨੂੰ ਕਿਸੇ ਨੇ ਨੋਟ ਨਹੀਂ ਕੀਤਾ, ਮੈਨੂੰ ਉਲਟੀ ਵੀ ਆ ਗਈ।
ਅੱਛਾ।
ਉਲਟੀ ਵੀ ਸੀ ਮਤਲਬ ਹਰੇ ਰੰਗ ਦੀ, ਉਹ ਜ਼ਹਿਰਵਾਜ ਨਿਕਲ ਗਿਆ ਅੰਦਰੋਂ।
ਹਾਂ।
ਤੇ ਫਿਰ ਅਸੀਂ ਚਲੋ ਸੈਮੀ ਮੈਚ ਮੈਂ ਜ਼ੋਰ ਨਹੀਂ ਲਾਇਆ ਹੈਗਾ।
ਹੂੰ
ਤੇ ਨਾਲ ਦੇ ਕਵਾਲਾ ਬਾਈ ਸੀਗਾ, ਸੁੱਖਾ ਸੀਗਾ ਆਸਾ ਬੁੱਟਰ ਵਾਲਾ, ਮੈਨੂੰ ਗਾਲਾਂ ਕੱਢ, ਕਹਿੰਦੇ ਤੂੰ ਭੈਣ ਲੱਗਦਾ ਨਹੀਂ ਇੱਦਾਂ ਇੱਦਾਂ ਜਿੱਦਾਂ ਗਾਲਾਂ ਕੱਢਦੇ ਤੁਹਾਨੂੰ ਪਤਾ ਹੀ ਆ।
ਹੂੰ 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 ਹੂੰ। ਬਿਲਕੁਲ ਬਿਲਕੁਲ।
ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੈਂ ਕੀ ਲੱਗਾ, ਮੈਂ ਮੈਨੂੰ ਤਾਂ ਆਹ ਚੱਕਰ ਆ, ਤੇ ਤੂੰ ਸਾਨੂੰ ਸਵੇਰੇ ਦੱਸਿਆ ਨੀ ਹੈਗਾ।
ਹਾਂ ਹਾਂ ਹਾਂ।
ਤੇ ਫਿਰ ਮੈਨੂੰ ਪਸੀਨਾ ਆਉਣ ਲੱਗ ਗਿਆ, ਸਿਚੁਏਸ਼ਨ ਇਹੋ ਹੀ ਬਣ ਗਈ।
ਕਿਉਂਕਿ ਸਿਚੁਏਸ਼ਨ ਹੀ ਇਹੋ ਜਿਹੀ ਬਣ ਜਾਂਦੀ ਹੈ ਨਾ, ਮੌਕਾ ਹੀ ਇਹੋ ਜਿਹਾ ਹੁੰਦਾ ਹੈ ਵੀ ਉੱਪਰੋਂ ਸਰੀਰ ਸ਼ਾਇਦ ਉੱਥੇ ਜਵਾਬ ਦਿੰਦਾ ਸੀ, ਪਰ ਮਨ ਕਹਿੰਦਾ ਸੀ ਵੀ ਖੇਡਣਾ।
ਹਾਂ ਹਾਂਜੀ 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 ਹਾਂਜੀ।
ਹਾਂ।
ਤੇ ਫਿਰ ਅਸੀਂ ਮੈਨੂੰ ਪਸੀਨਾ ਆਉਣ ਲੱਗ ਗਿਆ ਸਾਥ ਕਾ ਕੇ।
ਜੀ ਜੀ।
ਤੇ ਜਿਵੇਂ ਆਪਣੇ ਪਿੰਡ ਵਾਲੇ ਕਹਿੰਦੇ ਤੇ ਆ ਵੀ ਚੱਲ ਕੋਈ ਚੱਕਰ ਨਹੀਂ ਹੈਗਾ, ਬਲੱਡ ਘੱਟ ਕੇ ਵੱਧ ਗਿਆ ਹੋਣਾ ਜਾਂ ਤੇਜ਼ਾਬ ਬਣ ਗਿਆ ਹੋਣਾ।
ਹਾਂ, ਹੋ ਜਾਂਦਾ। ਹੂੰ।
ਤੇ ਫਰੀਦਕੋਟ ਤੋਂ ਅਸੀਂ ਨਾ ਬਲੱਡ ਟੈਸਟ ਕਰਾਇਆ, ਤੇ ਡਾਕਟਰ ਕਹਿੰਦੇ ਵੀ ਅਸੀਂ ਨਹੀਂ ਦਵਾਈ ਦੇਣੀ, ਵੀ ਬਲੱਡ ਪ੍ਰੈਸ਼ਰ ਡਾਊਨ ਆ ਇੱਦਾਂ ਕਰਕੇ।
ਜੀ।
ਉਦੋਂ ਘੱਟ ਡਾਊਨ ਸੀ, ਮਤਲਬ ਕਿ ਦਸ ਵੀਹ ਪਰਸੈਂਟ ਡਾਊਨ ਸੀਗਾ।
ਹੂੰ ਹੂੰ।
ਤੇ ਉਸ ਤੋਂ ਮਗਰੋਂ ਅਸੀਂ ਢਾਬੇ 'ਤੇ ਰੋਟੀ ਖਾਣ ਲੱਗ ਗਏ। ਜੇ ਸੱਚਾਈ ਦੱਸਾਂ ਤੁਹਾਨੂੰ ਮੈਂ, ਵੀ ਜਿਵੇਂ ਕਹਿੰਦੇ ਨਸ਼ੇੜੀ ਹੁੰਦਾ ਬੰਦਾ ਉਵੇਂ।
ਹਾਂ। ਅੱਛਾ। ਹਾਂ ਹਾਂ
ਤੇ ਜਦੋਂ ਮੈਨੂੰ ਤਾਂ ਬਾਥਰੂਮ ਦਾ ਬਣ ਸੀ, ਮੈਨੂੰ ਦਿੱਕਤ ਸੀਗੀ, ਬਾਥਰੂਮ ਨਹੀਂ ਆਉਂਦਾ ਸੀਗਾ, ਪਸੀਨਾ ਤਾਂ ਘਬਰਾਹਟ ਹੋਈ ਜਾਂਦੀ ਸੀ, ਹਾਂ ਵੀ ਮਰ ਗਿਆ ਮਰ ਗਿਆ।
ਹਾਂ ਹਾਂ। ਬਿਲਕੁਲ ਬਿਲਕੁਲ।
ਤੇ ਆਪਣਾ ਨਾ ਭਰਾ ਹੀ ਹੈ ਗੰਗਣਾ ਸੰਧੇ ਵਾਲੀ ਆ, ਉਹ ਕੁਦਰਤੀ ਆ ਕੇ ਤੇ ਚੱਲਿਆ ਸੀਗਾ।
ਹੂੰ। ਹਾਂ
ਤੇ ਉਹ ਕਹਿੰਦਾ ਵੀ ਪੱਪੂ ਨੇ, ਪੱਪੂ ਨੂੰ ਗੱਡੀ 'ਚ ਬਿਮਾਰ ਆ, ਤੇ ਆ ਮੇਰੇ ਕੋਲ ਕਹਿੰਦਾ ਕੀ ਖਾਧਾ ਹੋਈ?
ਹਾਂ ਹਾਂ
ਤੇ ਮੈਂ ਕਿਹਾ ਵੀ ਕੁਛ ਨਹੀਂ, ਬਲੱਡ ਘਟਿਆ ਪਿਆ। ਕਹਿੰਦਾ ਚੱਲ ਦਵਾਈ ਦੂਈ ਲੈ।
ਹਾਂ
ਤੇ ਮੈਂ ਲਿਮਕਾ ਲੁਮਕੇ ਪੈ ਗਈ, ਨੂਨ ਨਾਲ ਪਾ ਕੇ, ਉਹਦਾ ਬਲੱਡ ਪ੍ਰੈਸ਼ਰ ਅੱਪ ਰਿਹਾ।
ਹਾਂ।
ਤੇ ਮੈਂ ਬਾਥਰੂਮ ਦੇ ਵਿੱਚ, ਤੁਸੀਂ ਮੰਨੋ ਨਹੀਂ, ਗਰੀਨ ਢਾਬੇ ਦੇ ਵਿੱਚ ਅੱਧਾ ਘੰਟਾ ਖੜਾ ਰਿਹਾ ਬਾਈ।
ਅੱਛਾ, ਪਰ ਨਹੀਂ ਆਇਆ।
ਬਾਥਰੂਮ ਬਾਥਰੂਮ ਆਵੇ ਕਿੱਥੋਂ, ਬਾਥਰੂਮ ਆਇਆ ਲੱਗੇ ਵੀ ਆ ਗਿਆ, ਸਮੱਸਿਆ ਸੀਗੀ।
ਹੂੰ, ਕਿਉਂਕਿ ਸਮੱਸਿਆ ਸੀਗੀ ਨਾ, ਸਮੱਸਿਆ ਵੱਧ ਗਈ।
ਤੇ ਉੱਥੇ ਨਾ ਤਿੰਨ ਚਾਰ ਮੁੰਡੇ ਆਏ, ਤੇ ਜੋ ਆਪਣੇ ਕਬੱਡੀ ਵਾਲੇ ਤਾਂ ਥੋੜੀ ਜਿਹੀ ਮਤਲਬ ਊਂ ਉਦਾਂ ਹੀ ਲੋਕ ਚੱਕ ਦਿੰਦੇ ਆ ਨਾ ਵੀ ਨਸ਼ਾ ਪਤਾ ਕਰ, ਕਹਿੰਦੇ ਆਪਾਂ ਵੀ ਕਬੱਡੀ, ਉਦੋਂ ਇਹ ਲੱਗਾ ਵੀ ਨਸ਼ਾ ਕੀਤਾ, ਕਿ ਮੈਂ ਐਦਾਂ ਐਦਾਂ ਕਰਾਂ, ਪਸੀਨਾ ਮੈਨੂੰ ਫੁੱਲ।
ਹੂੰ। ਨਸ਼ਾ ਪੱਤਾ ਕਰਦੇ, ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇ ਕੋਈ ਨਸ਼ ਨਸ਼ਾ ਕੀਤਾ ਹੁੰਦਾ ਹਨਾ। ਹਾਂ ਹਾਂ।
ਤੇ ਉਹ ਅੱਜ ਵੀ ਮੇਰੇ ਕੰਨ 'ਚ ਉਹ ਗੱਲਾਂ ਵੱਜਦੀਆਂ ਉਹ ਬੰਦੇ ਦੀਆਂ, ਕਹਿੰਦੇ ਆਪਾਂ ਵੀ ਟੂਰਨਾਮੈਂਟ ਕਰਾਉਣਾ ਕਬੱਡੀ ਦਾ, ਇੱਕ ਦੂਜੇ ਨੇ ਮੋਢੇ ਮਾਰਨ ਵੀ ਆਪਣੇ ਮਾਰ ਦਿੰਦੇ ਆ ਵੀ ਨਸ਼ਾ ਕੀਤਾ।
ਹੂੰ। ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਕੀ ਪਤਾ ਸੀ ਵਿਚਲੀ ਗੱਲ ਦਾ।
ਹੂੰ। ਵਿਚਲੀ ਗੱਲ ਦਾ ਹਨਾ।
ਤੇ ਇੱਦਾਂ ਆ ਕੇ ਇਹ ਘਰੇ ਪੈ ਗਏ ਬਈ।
ਹੂੰ।
ਤੇ ਭੁੱਲਰ ਸੀ ਗੰਗਾ ਦੁੱਧ ਦੁੱਧ ਦਿੱਤਾ ਵਾ, ਸਾਰੇ ਮੋਟਰਸਾਈਕਲ ਆਪਣੇ ਘਰੇ ਖੜੇ ਹੁੰਦੇ ਸੀ ਮੁੰਡਿਆਂ ਦੇ, ਇੱਥੇ ਤੁਰਦੇ ਹੁੰਦੇ ਸੀ, ਇੱਥੇ ਜਾਣਾ ਹੁੰਦਾ ਸੀ ਟੂਰਨਾਮੈਂਟ ਤੇ, ਇੱਥੇ ਹੁੰਦੇ ਸੀਗੇ।
ਹਾਂ। ਜੀ।
ਵਧੀਆ ਦਿੱਤੇ ਮੋਟਰਸਾਈਕਲ, ਕੋਈ ਦਿੱਕਤ ਨਹੀਂ।
ਹੂੰ।
ਤੇ ਜਦੋਂ ਘਰੇ ਆ ਕੇ ਪੈ ਗਿਆ, ਮੇਰੇ ਦਰਦ ਹੋਣ ਲੱਗ ਗਿਆ ਪੇਟ ਦੇ ਵਿੱਚ ਇੱਥੇ ਆਹ ਚੀਜ਼ ਤੇ।
ਜੀ ਜੀ। ਹੂੰ
ਤੇ ਕੁਦਰਤ ਦੇ ਕਦੇ ਘਰਦਿਆਂ ਨੂੰ ਸੱਦੇ ਨਹੀਂ, ਮੰਮੀ ਨੂੰ ਸੱਦੇ, ਮੰਮੀ ਨੂੰ ਦਰਦ ਹੋਈ ਜਾਂਦਾ।
ਹੂੰ।
ਮੰਮੀ ਕਹਿੰਦੇ ਪੁੱਤ ਜੌਂ ਸੌਂਫ ਦੇ ਤੇ ਜੀਰਾ ਦਿੱਤਾ ਮੈਨੂੰ ਨਾ ਦੇਸੀ, ਕਹਿੰਦੇ ਆਹ ਲੈ ਲੈ ਹਟ ਜੂ, ਆਹ ਲੈ ਲੈ, ਕਹਿੰਦੇ ਹਟ ਜੂਗਾ।
ਬਿਲਕੁਲ, ਜਿਵੇਂ ਦੇਸੀ ਟ੍ਰੀਟਮੈਂਟ ਹੁੰਦਾ ਨਾ ਆਪਣੇ ਘਰਾਂ ਦੇ ਵਿੱਚ ਹੁੰਦਾ। ਹਾਂ।
ਮੈਂ ਚੱਲ ਠੀਕ ਆ।
ਹੂੰ।
ਤੇ ਉਹ ਨਾ ਹਟਿਆ ਨੀਗਾ।
ਹੂੰ।
ਤੇ ਫਿਰ ਵੀ ਮੈਂ ਕਿਹਾ ਚੱਕ ਲਓ, ਮੈਨੂੰ ਤਾਂ ਆਹ ਦਿੱਕਤ ਆ।
ਬਿਲਕੁਲ।
ਤੇ ਫਿਰ ਜੇ ਪਿੰਡ ਡਾਕਟਰ ਕੋਲੇ, ਡਾਕਟਰ ਕਹਿੰਦਾ ਵੀ ਬਸ ਬਾਹਰ ਆ ਕਹਿੰਦਾ, ਤੇ ਕਹਿੰਦਾ ਵੀ ਸ਼ਹਿਰ ਲੈ ਜਾਓ।
ਜੀ। ਹੂੰ।
ਤੇ ਕੋਈ ਇੱਕ ਮੈਚ ਖੇਡੀ ਤਿੰਨ ਚਾਰ ਦਿਨਾਂ ਦੇ ਆਪਾਂ ਹਨਾ, ਤੇ ਉਹ ਥਕਾਵਟ ਸੀਗੀ।
ਹੂੰ।
ਚਲੋ ਰਾਜਨ ਦੇ ਆ ਗਏ, ਤੇ ਰਾਜਨ ਨੇ ਬਲੱਡ ਬਲੂ ਪ੍ਰੈਸ਼ਰ ਚੈੱਕ ਕੀਤਾ, ਕਹਿੰਦਾ ਵੀ ਜਵਾਬ ਆ ਕਹਿੰਦਾ ਮੇਰਾ, ਕਹਿੰਦਾ ਬਲੱਡ ਪ੍ਰੈਸ਼ਰ ਇਹਦੀ ਬੋਡੀ 'ਚ, ਕਹਿੰਦਾ ਮਸਾਂ ਕਹਿੰਦਾ ਨਾਮੂਲ ਦਸ ਪਰਸੈਂਟ ਸੀਗਾ।
ਹਾਂ। ਹੂੰ। ਬਿਲਕੁਲ, ਮਤਲਬ ਉਸ ਉਸ ਜਿਹੜਾ ਉਹ ਸਿਚੁਏਸ਼ਨ ਸੀ ਇਸ ਪਲੇਅਰ ਦੀ ਜ਼ਿੰਦਗੀ ਦਾ, ਜਿਹਦੇ ਕਰਕੇ ਅੱਜ ਕਹਿ ਰਹੇ ਆ ਅੱਜ ਫੇਰ ਤਕੜਾ ਹੋਇਆ ਨਾ, ਵੀ ਉਸ ਟਾਈਮ ਇੱਕ ਤਰ੍ਹਾਂ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ ਸੀਗਾ।
ਹਾਂਜੀ,
ਔਰ ਪੱਪੂ ਫਿਰ ਕਿੱਥੇ ਟ੍ਰੀਟਮੈਂਟ ਹੋਇਆ ਉਸ ਤੋਂ ਬਾਅਦ?
ਟ੍ਰੀਟਮੈਂਟ ਉਸ ਤੋਂ ਬਾਅਦ ਨੂੰ ਕਟਾਰੀ ਲੈ ਗਏ ਬਈ, ਤੇ ਕਟਾਰੀ ਬੋਤਲ ਬੋਤਲ ਲਾਈ, ਤੇ ਉੱਥੇ ਕਟਾਰੀ ਹਸਪੀਟਲ ਦੇ ਵਿੱਚ ਮੇਰੇ ਸਾਹ ਮੇਰੇ ਚਾਰ ਪਰਸੈਂਟ ਬਲੱਡ ਸੀਗਾ, ਬਲੱਡ ਜਿਹੜਾ ਹੁੰਦਾ ਬਲੱਡ ਪ੍ਰੈਸ਼ਰ ਬੋਡੀ ਦੇ ਵਿੱਚ, ਇੰਨੇ ਤੱਕ ਬੰਦਾ ਬਚਦਾ ਨਹੀਂ ਹੈਗਾ,
ਹਾਂ। ਹੂੰ। ਜੀ। ਹੂੰ।
ਨਹੀਂ ਬਚਦਾ। ਚਲੋ ਜਾਨ ਕਰਕੇ ਆਪਣੇ ਸਰੀਰ ਵਿੱਚ ਖੁਰਾਕ ਕਰਕੇ ਲਾ ਲਓ ਬਚ ਗਏ।
ਬਿਲਕੁਲ।
ਤੇ ਸਵੇਰੇ ਖਨੀ ਟਾਈਮ ਦਾ ਨਹੀਂ ਮੈਨੂੰ ਪਤਾ, ਮੈਂ ਕਿਉਂਕਿ ਮੈਂ ਬੇਹੋਸ਼ ਹੀ ਸੀਗਾ ਉਸ ਟਾਈਮ।
ਬਿਲਕੁਲ, ਕਿਉਂਕਿ ਸਮੱਸਿਆ ਹੀ ਕਿਉਂਕਿ ਮੈਚ ਖੇਡ ਕੇ ਇੱਕਦਮ ਉਧਰ ਨੂੰ ਜਾਣਾ ਹੈ ਨਾ, ਐਨਰਜੀ ਬਹੁਤ ਲੂਜ਼ ਹੋ ਜਾਂਦੀ ਹੈ।
ਘਰੇ ਆ ਗਏ, ਇੱਕਦਮ ਉਧਰ ਨੂੰ ਐਨਰਜੀ ਲੋਈ ਹੋ ਜਾਂਦੀ ਇੱਕਦਮ।
ਹਾਂ, ਤੇ ਇੱਕ ਸਾਰੀ ਦਿਮਾਗ ਦੇ ਵਿੱਚ।
ਤੇ ਬਾਕੀ ਘਰੇ ਆ ਕੇ ਪੈ ਗਏ, ਮੈਨੂੰ ਕਹਿੰਦੇ ਜਾਣਾ ਬਠਿੰਡੇ ਜਾਣਾ, ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਸਵੇਰੇ ਜਾਊਂ, ਕਿਉਂਕਿ ਬੋਡੀ ਨੂੰ ਥਕਾਵਟ ਸੀਗੀ ਬਈ ਹਨਾ।
ਹਾਂ ਹਾਂ, ਥਕਾਵਟ ਸੀਗੀ। ਹਾਂ ਹਾਂ
ਤੇ ਇਹ ਮੈਨੂੰ ਦੱਸ ਨਹੀਂ ਰਹੇ ਸੀ ਚ ਪ੍ਰੋਬਲਮ ਕੀ ਆ ਜ਼ਿਆਦਾਤਰ, ਮੈਨੂੰ ਉਹਦਾ ਪਤਾ ਸੀ ਬਲੱਡ ਘੱਟ ਮੇਰਾ,
ਹਾਂ। ਅੱਛਾ, ਕਿਸੇ ਨੇ ਪਹਿਲਾਂ ਵੀ ਨਹੀਂ ਇਹ ਪਤਾ ਸੀਗਾ ਵੀ ਵੀ ਇਹ ਜਿਹੜੀ ਕਿਡਨੀ ਦੀ ਬਲੌਕੇਜ ਦੀ ਪ੍ਰੋਬਲਮ ਹੈਗੀ ਆ?
ਨਹੀਂ ਪਤਾ ਸੀ, ਘਰਦਿਆਂ ਨੂੰ ਪਤਾ ਸੀ, ਸਾਰਿਆਂ ਨੂੰ ਪਤਾ ਸੀਗਾ, ਮੈਨੂੰ ਨਹੀਂ ਪਤਾ ਸੀਗਾ।
ਹਾਂ, ਪਰ ਤੈਨੂੰ ਨਹੀਂ ਪਤਾ ਸੀ। ਹੂੰ।
ਤੇ ਇਦਾਂ ਚੱਲਦੇ ਰਹੇ ਬਠਿੰਡੇ ਲੈ ਗਏ, ਬਠਿੰਡੇ 'ਚ ਜਾ ਰਹੇ ਸੀ, ਘਰੇ ਮੈਨੂੰ ਸਾਹ ਨਹੀਂ ਆ ਰਿਹਾ ਸੀਗਾ।
ਹੂੰ। ਹੂੰ।
ਘਰੇ ਉਹ ਆਪਾਂ ਕਹਿ ਦਿੰਦੇ ਵੀ ਜਮਦੂਤ ਦੀ ਦੇ ਬੰਦੇ ਨੂੰ ਹਨਾ, ਮੈਂ ਮਜ਼ਾਕ ਨਹੀਂ ਕਰਦਾ, ਮੈਂ ਗਰਾਊਂਡ ਦੇ ਵਿੱਚ ਬੈਠਾ, ਮੈਨੂੰ ਬੰਦੇ ਦਿਖੇ ਉਸ ਟਾਈਮ ਵੀ ਇੱਦਾਂ ਕੋਈ ਆਸੇ ਪਾਸੇ ਖੜੇ ਹੁੰਦੇ ਆਪਣੇ ਨਾ ਕਿ ਵੀ ਗਿਆ।
ਹਾਂ ਬਿਲਕੁਲ। ਹਾਂ। ਹਾਂ। ਗਿਆ।
ਤੇ ਕੁਦਰਤੀ ਮਹਾਰਾਜ ਦੀ, ਗੁਰੂ ਬਾਬੇ ਦੀ, ਗੁਰੂ ਗੋਬਿੰਦ ਸਿੰਘ ਇੰਨੀ ਕੁ ਕਿਰਪਾ, ਮੇਰੇ ਅੱਖਾਂ ਹੀ ਆਪਣੇ ਗੁਰੂ ਘਟਾ ਗੁਰਦੁਆਰੇ ਸਾਹਮਣੇ ਆ ਖੁੱਲ੍ਹਾ, ਮੈਂ ਮੱਥਾ ਟੇਕਿਆ ਉੱਥੇ, ਸੀਟ ਤੇ ਲੰਮਾ ਪਿਆ।
ਅੱਛਾ, ਉਹ ਇਤਿਹਾਸਕ ਗੁਰਦੁਆਰਾ ਸਾਹਿਬ।
ਹਾਂਜੀ, ਇਤਿਹਾਸ, ਮੈਂ ਉੱਥੇ ਮੱਥਾ ਟੇਕਿਆ।
ਹੂੰ।
ਫਿਰ ਬਾਬਾ ਬਠਿੰਡੇ ਉੱਥੋਂ ਬਾਬਾ ਬੇਹੋਸ਼ ਹੋ ਗਿਆ ਮੱਥਾ ਟੇਕ ਕੇ, ਫਿਰ ਬਠਿੰਡੇ ਹਸਪਤਾਲ 'ਚ ਜਾ ਕੇ ਪਤਾ ਨਹੀਂ ਉਹਨਾਂ ਮੈਨੂੰ ਤਾਂ ਇਹ ਨਹੀਂ ਪਤਾ ਲੱਗਾ ਨੌ ਦਸ ਦਿਨ ਰੱਖ ਵੀ ਦੇਣਾ ਕਿ ਰਾਤ ਇੱਥੇ।
ਹੂੰ। ਹੂੰ। ਬਿਲਕੁਲ, ਉਹ ਟਾਈਮ ਸੀਗਾ ਜਿੱਥੇ ਮਤਲਬ ਬੰਦਾ ਸੋਚਦਾ ਹੈ ਨਾ।
ਹਾਂਜੀ। ਹੂੰ
ਉਦੋਂ ਫਿਰ ਪੱਪੂ ਜਦੋਂ ਆਪਰੇਟ ਹੋਇਆ ਸਾਰਿਆਂ ਨੇ ਸਪੋਰਟ ਕੀਤੀ ਹੈ ਨਾ, ਬਹੁਤ ਜਾਣਿਆਂ ਨੇ ਸਪੋਰਟ ਕੀਤੀ।
ਬਈ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਮੇਰਾ ਇੱਕ ਰੁਪਈਆ ਘਰੋਂ ਨਹੀਂ ਲੱਗਿਆ,
ਹੂੰ। ਹੂੰ। ਸਾਰੇ
ਇੱਕ ਰੁਪਈਆ ਵੀ ਮੇਰਾ ਘਰੋਂ ਨਹੀਂ ਲੱਗਿਆ ਬਈ, ਜਿੰਨੇ ਵੀ ਹੈਗਾ ਆਪਣੀ ਸਪੋਰਟ ਸਾਰੇ ਬੰਦੇ ਪਿਆਰ ਕਰਨ ਵਾਲੇ ਕੀਤੀ ਆ, ਆਪ ਕਿਸੇ ਤੋਂ ਕੋਈ ਮੰਗੇ ਨਹੀਂ ਹੈਗੇ।
ਬਿਲਕੁਲ ਬਿਲਕੁਲ, ਜ਼ਰੂਰ ਇੱਕ ਵਾਰੀ ਉਹਨਾਂ ਦਾ ਜ਼ਿਕਰ, ਜੇ ਨਾਮ ਕਈ ਵਾਰੀ ਕੁਝ ਭੁੱਲ ਵੀ ਜਾਂਦੇ, ਪਰ ਜਿਹੜੇ ਹੁਣ ਇਸ ਟਾਈਮ ਤੇ ਯਾਦ ਵੀ ਹੈਗੇ ਆ,
ਹਾਂ ਬਈ, ਜਿਵੇਂ ਆਪਾਂ ਨਾ ਕਰੀ ਨਾ ਤਾਂ ਫਿਰ ਬਾਹਲੇ ਬਣ ਜਾਣਗੇ, ਠੀਕ ਹੈ।
ਬਾਹਲੇ ਬਣ ਜਾਣਗੇ। ਚਲੋ ਸਾਰਿਆਂ ਨੇ ਸਪੋਰਟ ਕੀਤੀ ਕਬੱਡੀ ਨੂੰ।
ਜਿਵੇਂ ਬਈ ਬਾਜਾ ਬਾਜਾ ਹੋ ਗਿਆ ਸਰਾਂ ਵਾਲਾ, ਬਾਈ ਨਿੰਦਰ ਨੇ ਬਾਜੇ ਨੂੰ ਫੋਨ ਕੀਤਾ ਸਰਾਂ ਵਾਲੇ, ਕਿਉਂਕਿ ਬਾਈ ਦੀ ਵਾਈਫ ਉਸ ਦਿਨ ਬਾਹਰ ਜਾ ਰਹੀ ਸੀ।
ਹਾਂ। ਹਾਂ।
ਬਾਈ ਨਾਲ ਸਾਰੇ ਕੰਮ ਛੱਡ ਕੇ ਗਰੁੱਪ ਬਣਾ ਲਿਆ ਇੱਕ WhatsApp ਤੇ, ਮੈਨੂੰ ਜਿਹਨੇ ਬਾਅਦ ਚ ਗੱਲਾਂ ਦੱਸੀਆਂ।
ਹੂੰ। ਹਾਂ
ਗਰੁੱਪ ਬਣਾਉਣ ਤੋਂ ਬਾਅਦ ਸਾਰੇ ਥਾਂ ਕੰਟੈਕਟ ਹੋ ਗਿਆ, ਇੱਕ ਵੀ ਪਲੇਅਰ ਨਹੀਂ ਹੋਈ ਜਿਹਨੇ ਆਪਣੀ ਨਾ ਹੈਲਪ ਕੀਤੀ ਹੋਵੇ, ਜਿਹੜਾ ਨਾਲ ਨਾ ਖੜਾ ਹੋਵੇ।
ਜੀ, ਬਿਲਕੁਲ, ਜਿਹੜੇ ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ ਸੀ, ਪਿਆਰ ਕਰਦੇ ਸੀ, ਸਾਰਿਆਂ ਨੇ ਹੈਲਪ।
ਹਾਂ ਹਾਂ, ਬਾਜਾ ਹੋ ਗਿਆ, ਰਾਜਾ ਜੈਤੋ ਹੋ ਗਿਆ ਹਨਾ, ਬਈ ਨਿੰਦਰ ਹੋ ਗਿਆ, ਰੋਮੀ ਹੋ ਗਿਆ, ਪ੍ਰੀਤ ਬਠਿੰਡਾ।
ਹੂੰ। ਹੂੰ। ਹੂੰ।
ਕਿਉਂਕਿ ਉਸ ਟਾਈਮ ਮੇਰੇ ਪ੍ਰੀਤ ਨੇ ਫੋਟੋ ਖਿੱਚ ਕੇ ਪਾਤੀ, ਬਠਿੰਡੇ ਹਸਪਤਾਲ 'ਚ ਲੋੜ ਨਹੀਂ ਹੈਗੀ ਆਪਣੇ ਦਿੱਲੀ ਹਾਟ 'ਚ ਫੋਟੋ ਖਿੱਚਣਾ, ਤੇ ਕੁਦਰਤੀ ਪ੍ਰੀਤ ਨੇ ਫੋਟੋ ਖਿੱਚ ਕੇ ਪਾਤੀ,
ਹੂੰ। ਹੂੰ।
ਹੂੰ।
ਚਲੋ ਲੋਕਾਂ 'ਚ ਸਾਰਿਆਂ 'ਚ ਪਤਾ ਲੱਗ ਗਈ ਗੱਲ ਹਨਾ।
ਹਾਂ।
ਤੇ ਲੋਕ ਪਤਾ ਹੈ ਕੀ ਕਹਿ ਰਹੇ, ਇਸ਼ੂ ਬਣਾ ਰਹੇ ਆ ਪਿੰਡ 'ਚ ਵੀ ਆਪਣੇ ਕਈ ਹੁੰਦੇ ਨਾ, ਵੀ ਇਹ ਤਾਂ ਸਟੀਰੋਇਡ ਕਰਦਾ ਸੀ, ਇਹ ਤਾਂ ਨਸ਼ੇ ਕਰਦੇ ਸੀਗੇ।
ਹਾਂ ਹਾਂ, ਪਰ ਅਸਲੀਅਤ ਦਾ ਪਤਾ ਨਹੀਂ ਸੀ ਕਿਸੇ ਨੂੰ ਵੀ ਕੀ ਸਮੱਸਿਆ।
ਆ ਬਈ, ਪਰ ਕੈਮਰੇ ਸਾਹਮਣੇ ਕਹਿਣ ਚ ਨਾ ਇਹੋ ਜਿਹਾ ਕੋਈ ਦਿੱਕਤ ਨਹੀਂ, ਕੋਈ ਨਸ਼ੇ ਵਾਲੀ ਕੋਈ ਗੱਲ ਨਹੀਂ ਸੀਗੀ, ਜੋ ਮੇਰੀ ਦਿੱਕਤ ਸੀ ਬਚਪਨ ਤੋਂ ਸੀਗੀ ਹਨਾ।
ਜੀ ਬਿਲਕੁਲ, ਬਹੁਤ ਇਹ ਇਹ ਕਲੈਰਿਟੀ ਵੀ ਹੋਣੀ ਚਾਹੀਦੀ ਹੈ ਨਾ।
ਹਾਂਜੀ ਹਾਂ ਬਈ
ਇਸੇ ਕਰਕੇ ਹੀ ਕਹਿੰਦੇ ਆ ਵੀ ਮੁੰਡਾ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਹਨਾ, ਉਹ ਸਿਚੁਏਸ਼ਨ ਬਣੀ, ਸਾਰਿਆਂ ਨੇ ਹੈਲਪ ਕੀਤੀ। ਹੋ ਸਕਦਾ ਕਿਸੇ ਦਾ ਨਾਂ ਵੀ ਅੱਜ ਮੌਕੇ ਤੇ ਕਈ ਦਿਮਾਗ ਦੇ ਵਿੱਚੋਂ ਰਹਿ ਜਾਂਦਾ ਲੈਣਾ, ਸਾਰਿਆਂ ਨੇ ਹੈਲਪ ਕੀਤੀ ਔਰ ਮੁੰਡਾ ਜਿਹੜਾ ਹੈਗਾ ਇਸ ਮੁਕਾਮ ਦੇ ਉੱਤੇ ਪਹੁੰਚਿਆ।
ਹਾਂ। ਤੇ ਬਾਕੀ ਜਦੋਂ ਮੈਂ ਨੌ ਦਸ ਦਿਨ ਬਾਅਦ ਘਰੇ ਆਇਆ, ਬਾਲ ਬੁਲ ਦਾੜੀ ਦੂੜੀ ਵੱਧ ਗਈ ਹਨਾ, ਤੇ ਮੈਂ ਇੱਥੋਂ ਨਾ ਲੈਟਰ ਵੀ ਨਾ ਬੈਠਾ ਜਾ ਕਰੇ ਬਈ,
ਹੂੰ। ਹੂੰ।
ਤੇ ਮੈਂ ਕੰਬਾ ਕਰਾਂ, ਮੈਨੂੰ ਇਹ ਲੱਗਦਾ ਬਸ ਬਈ ਹੁਣ ਨਹੀਂ ਯਾਰ ਮੈਂ ਖਤਮ ਆ।
ਵੀ ਹੁਣ ਨਹੀਂ, ਖਤਮ ਹੋ ਗਏ। ਹੂੰ।
ਮੈਂ ਕੁਦਰਤੀ ਸ਼ੀਸ਼ੇ ਮੂਹਰੇ ਖੜਾ ਤੇ ਮੇਰਾ ਬਾਪੂ ਆਇਆ, ਕਹਿੰਦਾ ਕਿਉਂ ਡਰਦਾ ਝੁੱਟਿਆ, ਕਹਿੰਦਾ ਦੁਬਾਰੇ ਖੇਡੇਗਾ।
ਹਾਂ ਬਿਲਕੁਲ, ਇੱਥੇ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਫਾਦਰ ਨੇ ਸਪੋਰਟ ਕਰ।
ਹਾਂ, ਤੇ ਮੈਂ ਉਹ ਦਿਨ ਦੀ ਗੱਲ ਮੈਂ ਇਹੋ ਹੀ ਕੰਨ 'ਚ ਪਾਈ ਬਈ, ਤੇ ਜਿੱਥੇ ਡਾਕਟਰ ਵੱਲ ਸਾਰੇ ਇਨਸਾਨਾਂ ਨੇ ਜਵਾਬ ਦੇਤਾ ਸੀਗਾ ਵੀ ਨਹੀਂ ਖੇਡਦੇ, ਤੇ ਫਿਰ ਮੇਰੇ ਨਾਲ ਸਹੀ ਗੱਲ ਦੱਸਾਂ ਤੁਹਾਨੂੰ ਮੈਂ ਦਿਲ ਦੀ, ਮੇਰੇ ਨਾਲ ਰੱਬ ਬਣ ਕੇ ਆਈ ਆ ਸਾਡੀ ਟੀਮ ਕ੍ਰਿਕਟ ਦੀ, ਜਿੱਥੇ ਆਪਾਂ ਇਸ ਟਾਈਮ ਗਰਾਊਂਡ ਦੇ ਵਿੱਚ ਬੈਠੇ ਹਾਂ।
ਹਾਂ। ਹਾਂ, ਨਹੀਂ ਖੇਡ ਸਕਦਾ। ਹੂੰ। ਕ੍ਰਿਕਟ ਦੀ ਟੀਮ ਹੈ ਆ ਜਿੱਥੇ ਇੱਥੇ ਗ- ਇਸੇ ਗਰਾਊਂਡ 'ਤੇ ਜਿਹੜੇ।
ਹਾਂ, ਇਸ ਗਰਾਊਂਡ ਮੈਂ ਘਰੇ ਬਹਿ ਗਿਆ, ਕਿਉਂਕਿ ਜਿਹੜੇ ਕਬੱਡੀ ਵਾਲੇ ਸੀ ਮੈਨੂੰ ਪੁੱਛਣ ਦੱਸਣ ਹਟ ਗਏ ਪਿੰਡ ਵਾਲੇ ਹਨਾ, ਫੁਆਲਾ ਰਹਿ ਗਿਆ ਨਾਲ ਕੱਲਾ ਸੀਪਾ, ਬਾਕੀ ਜਿਹੜੇ ਸੀਗੇ ਹੋ ਜਾਂਦਾ ਖੇਡ ਨਹੀਂ ਸਕਦਾ, ਹੋ ਸਕਦਾ ਵੀ ਸਾਡੇ ਤੇ ਸਾਡੇ ਤੇ ਨਾ ਲਾਂਭਾ ਜੇ, ਇਹਦੇ ਘਰ ਦੇ ਸਾਨੂੰ ਨਾ ਸਾਨੂੰ ਨਾ ਗਾਲਾਂ ਕੱਢਣ ਹਨਾ, ਕੋਈ ਮਤ ਵੀ ਸਮੱਸਿਆ ਨਾ ਆਏ ਜੀ।
ਹਾਂ। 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 ਚਲੋ ਹੋ ਜਾਂਦਾ ਹਨਾ ਵੀ ਚਲੋ ਹੋ ਸਕਦਾ ਵੀ ਹੁਣ ਇਹ ਖੇਡ ਨਹੀਂ ਸਕਦਾ, ਜਾਂ ਕਿਤੇ ਨਾ ਕਿਤੇ ਵੀ ਯਾਰ ਵੀ ਹਨਾ ਹੁਣ ਕੁਛ ਵੀ ਹਾਂ ਹੁੰਦਾ, ਇਹ ਗੱਲਾਂ ਹੁੰਦੀਆਂ ਬਹੁਤ ਸਾਰੀਆਂ ਗੱਲਾਂ। ਹਾਂ ਵੀ ਕਿਤੇ ਬਾਹਰ ਖੇਡਣ ਗਿਆ ਉੱਥੇ ਕੋਈ ਸਮੱਸਿਆ ਨਾ ਆਏ ਤੇ ਵੀ ਹਾਂ ਲਾਂਭਾ ਨਾ ਆਏ, ਇਹ ਚੀਜ਼ਾਂ ਹੋ ਜਾਂਦੀਆਂ ਹਨਾ।
ਹਾਂ, ਤਾਂ ਕਰਕੇ ਕਈ ਲੋਕ ਖਹਿੜਾ ਛੱਡ ਦਿੰਦੇ ਆਪਣਾ। ਤੇ ਬਾਅਦ ਵਿੱਚ ਜਦੋਂ ਮੈਂ ਘਰੇ ਪਿਆ ਤੇ ਮੈਂ ਇਹ ਮੈਨੂੰ ਗਰਾਊਂਡ 'ਚ ਆਉਣ ਲੱਗ ਗਏ, ਇੱਥੇ ਮੈਂ ਇਹ ਮੈਨੂੰ ਬੈਟਿੰਗ ਬਾਲਿੰਗ ਕਰਾਉਣ ਲੱਗ ਗਏ, ਚਲੋ ਹਨਾ ਹੁੰਦੇ ਹੀ ਬੰਦੇ ਨੂੰ, ਤੇ ਕਿਉਂਕਿ ਇਹਨਾਂ ਸਾਰੇ ਬੰਦੇ ਨਾਲ ਆਪਣੇ ਪਰਿਵਾਰਕ ਰਿਲੇਸ਼ਨ ਆ ਜਿੰਨੇ ਹੈਗੇ ਆਪਣੇ,
ਹੂੰ। ਅੱਛਾ, ਹਾਂ ਹਾਂ ਹਾਂ। ਅੱਛਾ, ਉੱਥੋਂ ਦੁਬਾਰਾ ਗਰਾਊਂਡ ਦੇ ਵਿੱਚ ਪੈਰ ਪਾਉਣ ਦਾ ਕਾਰਨ ਕ੍ਰਿਕਟ ਟੀਮ ਬਣੀ।
ਕਰੈਕਟ ਟੀਮ ਆਪਣੀ ਜਿਹੜੀ ਮੇਨ ਆ।
ਹਾਂ ਹਾਂ।
ਤੇ ਚਲੋ ਮੈਂ ਟੂਰਨਾਮੈਂਟ ਤੇ ਬਾਹਰ ਜਾਣ ਲੱਗ ਗਿਆ, ਫੇਰ ਨਾ ਬੋਲਣ ਲੱਗ ਗਿਆ ਮੈਂ ਕ੍ਰਿਕਟ ਕੋਈ ਪੱਪੂ ਆ ਗਿਆ ਮੱਤੇ ਵਾਲਾ ਨਾ, ਇੱਦਾਂ ਇੱਦਾਂ ਬੈਟਿੰਗ ਕਰਾਉਣ ਲੱਗ ਗਏ, ਉਹ ਹੌਸਲਾ ਹੋ ਗਿਆ ਮੈਨੂੰ।
ਹੂੰ। ਬਿਲਕੁਲ, ਫਿਰ ਉਹ ਉਹ ਹੌਸਲਾ, ਫਿਰ ਕਬੱਡੀ ਵਾਲਾ ਹੌਸਲਾ, ਫਿਰ ਉਹ ਜਿਹੜਾ ਅੰਦਰ ਕੀੜਾ ਹੁੰਦਾ ਜਾਂ ਵੀ ਉਹ ਪਲੇਅਰ ਦੁਬਾਰਾ ਜਾਗ ਪਿਆ ਅੰਦਰ।
ਹਾਂ, ਕਬੱਡੀ ਦਾ ਹੌਸਲਾ ਹੋ ਗਿਆ। ਹਾਂ, ਤੇ ਫਿਰ ਮੇਰਾ ਮਨ ਮਿਹਨਤ ਲਾਉਣ ਨੂੰ ਕੀਤਾ, ਮੈਂ ਗਰਾਊਂਡ ਆਇਆ ਇੱਕ ਦੋ ਦਿਨ ਤੇ ਵੀ ਨਾ ਗੱਲ ਬਣੀ, ਉਹ ਡੰਡ ਲਾਇਆ ਕਰ ਕਿੱਥੇ ਵੀ ਲੱਗ ਜਾਣਾ, ਫਿਰ ਹੌਸਲਾ ਤੇ ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਬਸ ਬਾਹਰ ਆ ਕੰਮ।
ਹੂੰ। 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 ਹੂੰ।
ਤੇ ਕੁਦਰਤੀ ਬਈ ਕੀ ਹੋਇਆ, ਇੱਕ ਦਿਨ ਮਹਾਰਾਜ ਨੂੰ ਨਾ ਹਾਜ਼ਰ ਨਾ ਯਾਰ ਸਮਝ ਕੇ ਆਪਾਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਬੂਟ ਪਾਏ ਸਿੱਧਾ ਗੁਰੂ ਘਾਟ ਗੁਰਦੁਆਰਾ ਸਾਹਿਬ ਇੱਥੋਂ ਰਨਿੰਗ ਕਰਕੇ ਮੈਂ ਪੰਦਰਾਂ ਦਿਨ ਜਾਂਦਾ ਰਿਹਾ।
ਇੱਥੋਂ। ਹਾਂ ਹਾਂ। ਹੂੰ।
ਪਹਿਲਾਂ ਸੇਵ ਆਪਣਾ ਜਿੱਥੇ ਸੇਵ ਨਾਲ ਆਉਂਦਾ ਉੱਥੋਂ ਤੱਕ ਨਾ, ਫਿਰ ਗਾਂਹ ਤੁਰ ਕੇ ਜਾੜਿਆ ਕਰਾਂ, ਫਿਰ ਮੱਥਾ ਟੇਕ ਕੇ ਪਾਠ ਕਰਕੇ ਉੱਥੇ, ਫਿਰ ਮੈਂ ਉੱਧਰ ਪਿੰਡ ਨੂੰ ਆਉਂਦਾ ਸਪ੍ਰਿੰਟ ਲਾਇਆ ਕਰਾਂ।
ਉੱਥੋਂ ਤੱਕ। ਹੂੰ। ਹੂੰ।
ਫਿਰ ਇਹ ਹੋਇਆ ਬਈ ਬਾਬੇ ਦੀ ਕਿਰਪਾ ਹੋਈ, ਤੇ ਐਤਕੀ ਮੈਂ ਸੀਜ਼ਨ ਖੇਡਿਆ ਆਪਦਾ ਜਿਹੜਾ ਕਬੱਡੀ ਦਾ ਸਭ ਤੋਂ ਬੈਸਟ ਖੇਡਿਆ ਅੱਜ ਤੱਕ।
ਹੂੰ। ਹਾਂ ਆ, ਕਿਉਂਕਿ ਅੱਜ ਪਹਿਲਾਂ ਆਪਣੀ ਗੱਲ ਚੱਲਦੀ ਸੀ, ਕਾਫੀ ਜੱਫੇ ਐਤਕੀ ਲੱਗੇ ਆ, ਔਰ ਇਹੀ ਜਿਹੜੀ ਗੱਲ ਹੈਗੀ ਆ, ਇਹੀ ਪੁਆਇੰਟ ਹੈ, ਇਸੇ ਕਰਕੇ ਹੀ ਕਹਿ ਰਹੇ ਆ ਸਾਰੇ ਜਾਣੇ ਜਿੰਨਿਆਂ ਨੇ ਵੀ ਪੇਜਾਂ ਦੇ ਉੱਤੇ ਤੁਸੀਂ ਦੇਖਿਆ ਹੋਣਾ ਪੱਪੂ ਮੱਤੇ ਵਾਲੇ ਦੀ ਫੋਟੋ, ਜਿਹੜੇ ਸਪੋਰਟ ਕਰਦੇ, ਜਿਨ੍ਹਾਂ ਨੇ ਇਹ ਆਵਾਜ਼ ਉਠਾਈ ਹੈ, ਉਹਨਾਂ ਦੇ ਨਾਮ ਵੀ ਬਾਈ ਦੱਸ ਦੂੰਗਾ।
ਹਾਂਜੀ ਹਾਂ, ਐਤਕੀ ਮੈਂ ਕਿਉਂਕਿ ਬਈ ਪਤਾ ਕੀ ਚੱਕਰ ਆ, ਦੁੱਖ ਵੀ ਆਉਂਦਾ ਤੇ ਯਾਰ ਖੁਸ਼ ਵੀ ਜ਼ਿੰਦਗੀ 'ਚ, ਚੱਲ ਨਹੀਂ ਵੀਜ਼ਾ ਲੱਗਿਆ ਕੋਈ ਕੋਈ ਚੱਕਰ ਨਹੀਂ, ਆਪਾਂ ਕਿਸੇ ਦੇ ਕੋਈ ਪਾਲਸ਼ ਨਹੀਂ ਮਾਰੀ ਹਨਾ, ਕਿਸੇ ਨੂੰ ਕੋਈ ਅੱਜ ਤੱਕ ਕਹਿ ਨਹੀਂ ਵੀ ਮੇਰਾ ਵੀਜ਼ਾ ਲਵਾਓ, ਪਰ ਮਿਹਨਤ ਕੀਤੀ ਆਪਦੀ ਤੇ ਐਤਕੀ ਮੇਰਾ ਵੀਜ਼ਾ ਨਹੀਂ ਲੱਗਿਆ ਤੇ ਮੈਂ ਐਤਕੀ ਮਹੀ- ਬਈ ਮਹੀਨਾ ਪਹਿਲਾਂ ਮਿਹਨਤ ਸਟਾਰਟ ਕਰਤੀ,
ਹੂੰ। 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 ਮਿਹਨਤ ਕੀਤੀ ਆ। ਹਾਂ, ਵਿਹਲਾ ਹੁਣ ਸ਼ੁਰੂ ਕਰਤੀ ਹੈ ਮਿਹਨਤ ਅਗਲੇ ਸੀਜ਼ਨ ਦੀ।
ਸ਼ੁਰੂ ਕਰਤੀ ਮੈਂ ਮਿਹਨਤ ਅਗਲੇ ਸੀਜ਼ਨ। ਕਿਉਂ ਕੀਤੀ ਆ?
ਔਰ ਇਹ ਵੱਡੀ ਗੱਲ ਹੈ। ਕਿਉਂ?
ਕਿਉਂ?
ਹਾਂ, ਕਿਉਂ?
ਕਿਉਂਕਿ ਮਹਾਰਾਜ ਵੇਦਾ ਐਤਕੀ ਮਿਹਨਤ ਵੱਧ ਕਰ ਰਿਹਾ, ਆਉਂਦੇ ਸਾਲ ਤੇ ਚੱਲਾਂਗੇ ਚੱਲਾਂਗੇ।
ਹਾਂ, ਆਉਂਦੇ ਸਾਲ ਨੂੰ ਉਦੋਂ ਵਧੀਆ ਹੋ ਜਾਊਗਾ।
ਹਾਂਜੀ।
ਪਰ ਪੱਪੂ ਨੇ ਜਿਹੜੀ ਗੱਲ ਦੱਸੀ ਹੈ ਨਾ, ਇੱਕ ਹੌਸਲਾ ਵੱਡੀ ਗੱਲ ਹੁੰਦੀ ਹੈ ਗਰਾਊਂਡ ਦੇ ਵਿੱਚ, ਗਰਾਊਂਡਾਂ ਦੇ ਵਿੱਚ ਵਾਪਸ ਆਉਣਾ।
ਹਾਂ,
ਇਸੇ ਕਰਕੇ ਇਹ ਮੰਗ ਆਵਾਜ਼ ਉੱਠ ਰਹੀ ਆ ਵੀ ਮੱਤੇ ਵਾਲੇ ਨੂੰ ਬਾਹਰ ਦਾ, ਬਾਹਰਲੇ ਵਿਦੇਸ਼ਾਂ ਦਾ ਵੀਜ਼ਾ ਲੱਗਣਾ ਚਾਹੀਦਾ, ਕਿਉਂਕਿ ਕਬੱਡੀ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਆਪਣੇ ਅੰਦਰ ਪੱਪੂ ਮੱਤੇ ਵਾਲੇ ਨੇ ਕੀਤੀ ਹੈ।
ਤੇ
ਕਿਉਂਕਿ ਜਦੋਂ ਬੰਦਾ ਇੰਨਾ ਹੀ ਐਡਾ ਵੱਡਾ, ਕਿਉਂਕਿ ਜੇ ਮੰਨ ਲਓ ਯਾਰ ਗੋਡਾ, ਆਪਾਂ ਪਹਿਲਾਂ ਗੱਲ ਕੀਤੀ ਸੀ, ਮੋਢਾ ਨਿਕਲ ਗਿਆ, ਠੀਕ ਹੈ, ਠੀਕ ਹੋ ਗਿਆ, ਆਪਾਂ ਗਰਾਊਂਡ 'ਚ ਆ ਗਏ। ਗੋਡਾ ਨਿਕਲ ਗਿਆ, ਠੀਕ ਹੈ, ਆਪਾਂ ਨੂੰ ਮਤਲਬ ਚੜਾ ਲਿਆ, ਆਪਰੇਟ ਕਰ ਲਿਆ, ਆਪਾਂ ਗਰਾਊਂਡ ਦੇ ਵਿੱਚ ਆ ਗਏ, ਹਨਾ। ਇੰਜਰੀਆਂ ਹੁੰਦੀਆਂ ਰਹਿੰਦੀਆਂ, ਕਬੱਡੀ ਸਰਕਲ ਹੈ ਹੀ ਗੇਮ ਐਵੇਂ ਦੀ। ਪਰ ਜਦੋਂ ਕਿਡਨੀ ਵਗੈਰਾ ਦੀ ਐਡੀ ਵੱਡੀ ਇੰਜਰੀ, ਬੰਦਾ ਮੌਤ ਦੇ ਮੂੰਹ ਚੋਂ ਨਿਕਲ ਕੇ ਆਵੇ, ਹਨਾ, ਫਿਰ ਉਹਨੂੰ ਤਾਂ ਸਪੋਰਟ ਕਰਨੀ ਸਾਰਿਆਂ ਦੀ ਬਣਦੀ ਹੈ।
ਮੇਰੇ ਨਾ ਇੱਥੇ ਪੱਟਾ ਲੱਗ ਜਾਂਦਾ ਵੀਰੇ, ਜਿੱਥੇ ਆਪਰੇਟ ਹੋਇਆ ਨਾ ਹੋਵੇ ਇਹ ਸਾਈਡ ਦੇ ਉੱਤੇ, ਹਾਂ ਟਾਂਕਿਆਂ ਤੇ।
ਹੂੰ, ਹਾਂ, ਸਾਈਡ ਦੇ ਉੱਤੇ ਮੈਂ ਹਾਂ ਆਹ ਟਾਂਕੇ ਲੱਗੇ ਵੇ। ਹੂੰ,
ਇਹ ਕਿਸੇ ਨੂੰ ਨਹੀਂ ਪਤਾ ਹੈਗਾ ਵੀ ਕਾਹ ਤੋਂ ਲੱਗਿਆ ਹੁੰਦਾ।
ਹਾਂ,
ਤੇ ਇਹ ਇੱਥੇ ਬਹੁਤ, ਇੱਥੇ ਵੀਹ ਬਾਈ ਟਾਂਕੇ ਮੇਰੇ ਘੱਟੋ ਘੱਟ ਟਾਂਕੇ ਲੱਗੇ ਹੋਏ ਤੇ ਤਾਂ ਉਹਨੂੰ ਲੁਕਾਉਣ ਵਾਸਤੇ ਲੱਗਿਆ ਹੁੰਦਾ।
ਵੀਹ ਬਾਈ ਟਾਂਕੇ ਲੱਗੇ ਵੇ ਸਾਈਡ ਤੇ
ਤੇ ਕਬੱਡੀ ਦੇ ਵਿੱਚ ਕਿਸੇ ਨੂੰ ਪਤਾ ਵੀ ਹੈ ਨਹੀਂਗਾ ਵੀ ਮੇਰਾ ਆਪਰੇਸ਼ਨ ਹੋਇਆ, ਪਚਾਨਵੇਂ ਪਰਸੈਂਟ ਬੰਦੇ ਨੂੰ ਨਹੀਂ ਪਤਾ।
ਅੱਜ ਵੀ ਮੈਂ ਦੇਖ। ਹਾਂ ਹਾਂ, ਨਹੀਂ ਪਤਾ, ਸ਼ਾਇਦ ਇਹੀ ਕਾਰਨ ਹੈ।
ਹਾਂ,
ਕਈ ਵਾਰੀ ਅਗਲਾ ਕਹਿੰਦਾ ਯਾਰ ਵੀ ਹਨਾ ਵੀ ਇਹ ਡਾਊਨ ਹੋ ਗਿਆ ਜਾਂ ਨੇ ਖੇਡਣਾ ਛੱਡਤਾ। ਇਹ ਰੀਜ਼ਨ ਨਹੀਂ ਹੈਗਾ ਦੋਸਤੋ। ਐਡੀ ਵੱਡੀ ਸਮੱਸਿਆ ਜਦੋਂ ਜ਼ਿੰਦਗੀ ਦੇ ਵਿੱਚ ਆਵੇ ਨਾ, ਸਟਰਗਲ ਦੇ ਵਿੱਚੋਂ ਬੰਦਾ ਨਿਕਲ ਕੇ ਆਵੇ, ਤਾਂ ਉਹ ਪਹਿਲਾਂ ਵਾਲੀ ਗੱਲ ਬਣਾਉਣ ਤੇ ਟਾਈਮ ਲੱਗ ਜਾਂਦਾ। ਔਰ ਇਸ ਸਾਲ ਸੀਜ਼ਨ ਦੇ ਵਿੱਚ ਮੁੰਡਾ ਬਹੁਤ ਸੋਹਣਾ ਖੇਡਿਆ।
ਪਰ ਬਈ ਆਪਾਂ ਸਾਲ ਕੁ ਚ ਬਣਾਤੀ ਹਨਾ, ਸਾਲ ਚ ਮਹੀਨੇ ਵਿੱਚ।
ਤੇ ਹਾਂ, ਇੱਕ ਹਾਂ ਇੱਕ ਜ਼ਰੂਰ ਗੱਲ ਕਰਨੀ ਆ ਆਪਾਂ ਵੀ ਕੋਚ ਨੇ ਤਕੜਾ ਕਿਹੜੇ ਨੇ ਕੀਤਾ ਤੈਨੂੰ ਇੰਨਾ ਦੁਬਾਰਾ?
ਕੋਚ ਦਾ ਵੀ ਆਪਣਾ ਇੱਕ ਹੀ ਰਿਹਾ ਬਾਈ ਨਿੰਦਰ ਜੈਤੋ ਵਾਲਾ, ਤੇ ਬਾਈ ਦੇ ਕੈਂਪ ਲਵਾਉਂਦੇ ਸੱਤ ਅੱਠ ਸਾਲ ਹੋ ਗਏ, ਤੇ ਬਾਬਾ ਕਰੇ ਕਿਰਪਾ ਦੀ ਫੇਰ ਲਵਾਂਗਾ ਨਾ।
ਹਾਂ, ਨਿੰਦਰ ਜੈਤੋ ਵਾਲਾ। ਹੂੰ, ਹਾਂ,
ਹੌਸਲੇ ਬਾਹਲਾ ਬਾਈ ਦਾ। ਜੇ ਮੈਂ ਕੁਛ ਖਾਣਾ ਪੀਣਾ ਵੀ ਹੋਵੇ ਨਾ, ਪਹਿਲੀ ਗੱਲ ਤਾਂ ਮੈਂ ਪ੍ਰੋਟੀਨ ਪ੍ਰੋਟੂਨ ਖਾਂਦਾ ਨਹੀਂ, ਸਹੀ ਸਹੀ ਦੱਸ ਰਿਐਲਿਟੀ ਆ ਇਹ, ਮੈਂ ਕੁਛ ਨਹੀਂ ਹੋਇਆ ਖਾਂਦਾ ਪ੍ਰੋਟੀਨ ਗਿੰਦਰ ਗੁੰਦਰ ਮੈਂ ਕੁਛ ਨਹੀਂ ਖਾਂਦਾ।
ਹੂੰ ਹੂੰ ਆਪਣੀ ਪਿਛਲੇ ਕੈਂਪ 'ਚ ਵੀ ਗੱਲ ਹੋਈ ਸੀ ਨਾ, ਬਾਈ ਕਹਿੰਦਾ ਕਿੰਨੇ ਡੰਡ ਲਾ ਦਿੰਦਾ ਸੀਗਾ ਸਵੇਰੇ ਸਵੇਰੇ।
ਹਾਂ, ਮੈਂ ਦਿਹਾੜੀ ਦਾ
ਕਈ ਵਾਰੀ ਮਾਤਾ ਨੇ ਕਹਿੰਦਾ ਵੀ ਇਹ ਕਿੰਨੇ ਡੰਡ ਸਵੇਰੇ ਸਵੇਰੇ ਬਦਾਮ ਖਾ ਕੇ ਰੋਟੀ ਤੋਂ ਪਹਿਲਾਂ ਪਹਿਲਾਂ ਪੰਜ ਪੰਜ ਸੌ ਡੰਡ ਮੁੰਡਾ ਲਾ ਦਿੰਦਾ ਸੀਗਾ।
ਮੈਂ ਰੋਟੀ ਤੋਂ ਪੰਜ ਸੌ ਪਹਿਲਾਂ, ਪੰਜ ਸੌ ਰੋਟੀ ਖਾਣ ਤੋਂ ਪਹਿਲਾਂ ਮੈਂ ਫਿਰ ਪੰਜ ਸੌ ਡੰਡ ਲਾ ਕੇ ਰੋਟੀ ਖਾਣੀ ਹੈ। ਇਹ ਤਰੀਕ ਦਿਹਾੜੀ ਦਾ ਮਤਲਬ ਚਾਰ ਹਜ਼ਾਰ ਹੋ ਜਾਂਦਾ ਸੀਗਾ ਉਸ ਟਾਈਮ ਤੇ।
ਹੂੰ, ਲਾ ਦਿੰਦਾ ਸੀ ਉਸ ਟਾਈਮ ਤੇ ਜਦੋਂ ਪੂਰੀ ਫਾਰਮ ਦੇ ਵਿੱਚ ਸੀਗਾ।
ਹਾਂ,
ਤਾਂ ਦੋਸਤੋ, ਜਿਹੜਾ ਸਟਰਗਲ ਹੁੰਦਾ, ਸੰਘਰਸ਼ ਦੇ ਵਿੱਚੋਂ ਬੰਦਾ ਨਿਕਲ ਕੇ ਆਉਂਦਾ, ਤੇ ਸਾਰਿਆਂ ਨੂੰ ਸਪੋਰਟ ਕਰਨੀ ਬਣਦੀ ਸਾਨੂੰ, ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ ਆ, ਜਿੰਨੇ ਵੀ ਕਬੱਡੀ ਦੇ ਪ੍ਰਮੋਟਰ ਆ।
ਤੇ ਬਾਕੀ ਐਤਕੀ ਕੀ ਚੱਕਰ ਬਣਿਆ, ਚਲੋ ਐਤਕੀ ਮੈਂ ਗਰਮੀ 'ਚ ਮਿਹਨਤ ਲਾ ਕੇ ਨਾ ਸਟਾਰਟ ਕੀਤੀ ਦੁਬਾਰਾ ਕਬੱਡੀ, ਤੇ ਕੁਛ ਕੁ ਟੀਮਾਂ ਨੇ ਮੈਨੂੰ ਮੈਚ ਖੜਾਏ, ਮੈਂ ਜੱਫੇ ਵੀ ਲਾਏ।
ਹੂੰ ਹੂੰ ਹੂੰ
ਆਪਣੀ ਨਾ ਟੀਮ ਬਣੀ ਸੀ ਗੁਰਪ੍ਰੀਤ ਜੰਗੀਆਂ ਨੇ ਜਾਂ ਮੋਗਾ ਨੇ ਚਲਾਈ ਸੀਗੀ ਮਾਲਵਾ ਕਬੱਡੀ ਲੀਗ।
ਹੂੰ ਮਾਲਵਾ ਕਬੱਡੀ ਲਈ। ਹੂੰ
ਉਸ ਲੀਗ ਦੇ ਵਿੱਚ ਮੈਂ ਫਰੀਦਕੋਟ ਟੀਮ 'ਚ ਖੇਡਿਆ। ਮੈਨੂੰ ਫਰੀਦਕੋਟ ਵਾਲਿਆਂ ਨੇ ਫੋਨ ਕਰਤਾ, ਮੈਨੂੰ ਪੁੱਛਿਆ ਦੱਸਿਆ ਨਹੀਂ, ਚਲ ਆਪਾਂ ਵਧੀਆ ਜਾਫੀ ਸੀਗੇ ਫਰੀਦਕੋਟ ਦੇ ਨਾ, ਮੇਰੇ ਵੀ ਹੁਣ ਇੰਨੇ ਟਾਈਮ ਬਾਅਦ ਖੇਡਿਆ ਵੀ ਨਹੀਂ ਪੈਰ ਟੇਕਦੇ ਬੰਦੇ ਦੇ।
ਹੂੰ ਹਾਂ। ਬਿਲਕੁਲ, ਪਰਫਾਰਮੈਂਸ ਉਹ ਆਉਣ ਦੇ ਟਾਈਮ ਲੱਗਦਾ।
ਹਾਂ, ਤੇ ਮਚਾਕੀ ਮੈਚ ਆ ਗਿਆ ਤੇ ਮੈਂ ਸੱਚ ਸਹੀ ਗੱਲ ਦੱਸਦਾ ਤੁਹਾਨੂੰ, ਕੋਈ ਲੁਕੋ ਨਹੀਂ ਹੈਗਾ ਇਹ 'ਚ।
ਹੂੰ ਹੂੰ
ਤੇ ਮਚਾਕੀ ਮੈਨੂੰ ਸੱਦ ਲਿਆ, ਕਹਿੰਦੇ ਪੱਪੂ ਵੀ ਐਂ ਕਰਕੇ ਮੈਚ ਆਪਣੀ ਲੀਗ ਦਾ ਤੇ ਤੂੰ ਆਪਣੇ ਖੇਡਣਾ।
ਹੂੰ ਬਿਲਕੁਲ।
ਤੇ ਮੇਰੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਅਹਿਸਾਸ ਹੋਇਆ, ਮੇਰੇ ਕਿੱਟ ਪਾਈ ਸੀ, ਇਸ ਵਾਰ ਦੀ ਗੱਲ ਆ, ਕਿੱਟ ਪਾਈ ਫਰੀਦਕੋਟ ਟੀਮ ਦੀ, ਤੇ ਮੇਰੇ ਉਹਨੇ ਕਿੱਟ ਲਵਾ ਦਿੱਤੀ, ਕਹਿੰਦਾ ਫਰੀਦਕੋਟ ਤੇ ਨਹੀਂ ਤੂੰ ਫਲਾਨੀ ਟੀਮ 'ਚ ਖੇਡਣਾ, ਬਾਘੇ ਪੁਰਾਣੇ ਖੇਡਣਾ।
ਹਾਂ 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 ਹਾਂ
ਆਪਾਂ ਨੂੰ ਚਲੋ ਠੀਕ ਸੀਗਾ ਵੀ ਮਾੜੇ ਆ ਹਨਾ, ਚਲੋ ਕੋਈ ਗੱਲ ਨਹੀਂ, ਕਿੱਟ ਲਵਾਤੀ।
ਹੂੰ ਹਾਂ
ਤੇ ਮੈਂ ਦੂਜੀ ਟੀਮ 'ਚ ਖੇਡਿਆ, ਉਹ ਇੰਨਾ ਹੰਕਾਰ ਸੀਗਾ ਸਾਡੇ ਫਰੀਦਕੋਟ ਵਾਲੇ 'ਚ, ਤੇ ਉਹ ਮੈਚ ਪਹਿਲਾਂ ਹਾਰ ਗਏ ਤੇ ਅਸੀਂ ਫਾਈਨਲ 'ਚ।
ਹਾਂ ਹਾਂ ਅੱਛਾ, ਤੁਸੀਂ ਫਾਈਨਲ 'ਚ ਜਾ ਵੜੇ।
ਹਾਂ, ਉਹੀ ਦੋ ਜੱਫੇ ਹਾਰੇ, ਉਹੀ ਮੇਰੇ ਦੋ ਦੋ ਜੱਫੇ ਦੂਜੀ ਟੀਮ 'ਚ ਹੁੰਦੇ ਸੀ ਲੱਗ ਗਏ।
ਹਾਂ, ਲੱਗੇ। ਹਾਂ ਹਾਂ, ਬਿਲਕੁਲ, ਇਹੀ ਇਹੀ ਚੀਜ਼ ਆ ਹਨਾ, ਇਹੀ ਰਿਸਪੈਕਟ ਹੈ।
ਉਹਨਾਂ ਬੰਦੇ ਨੇ ਆਪਾਂ ਨੂੰ ਫੁੱਲ ਇੱਜ਼ਤ ਦਿੱਤੀ। ਤੇ ਬਾਕੀ ਉਸ ਤੋਂ ਬਾਅਦ ਮੈਂ ਅਣਖ ਨਾਲ ਖੇਡਿਆ, ਤੇ ਮੈਂ ਜਿੰਨੇ ਕੁ ਫਰੀਦਕੋਟ ਦੇ ਰੇਡਰ ਉਸ ਟਾਈਮ ਸੀਗੇ ਟੀਮ ਦੇ ਵਿੱਚ, ਕਿਸੇ ਵੀ ਰੇਡਰ ਨੂੰ ਪੁਆਇੰਟ ਨਹੀਂ ਲੈਣ ਦਿੱਤਾ ਤੇ ਖੜਾਏ ਵੀ ਆ, ਉਹ ਸਟਾਪ ਲਾਏ ਵੀ ਆ, ਤੇ ਜਿੰਨੇ ਜਾਫੀ ਸੀਗੇ ਤੇ ਉਹਨਾਂ ਤੋਂ ਵੱਧ ਸਟਾਪ ਲਾਏ ਵੀ ਆ।
ਹੂੰ ਹੂੰ ਸਾਰੇ ਤਕਰੀਬਨ ਸਟਾਪ ਲਾਏ ਆ। ਹੂੰ ਹੂੰ ਬਿਲਕੁਲ, ਕਿਉਂਕਿ ਦੋਸਤੋ ਜਦੋਂ ਬੰਦਾ ਹੌਸਲੇ 'ਚ ਹੁੰਦਾ ਹਨਾ, ਜਦੋਂ ਮਤਲਬ ਗ- ਕਬੱਡੀ ਦੇ ਵਿੱਚ ਪੈਰ ਪਾਉਂਦਾ, ਜਦੋਂ ਪਰਫਾਰਮੈਂਸ ਤੇ ਹੁੰਦਾ, ਪੀਕ ਤੇ ਹੁੰਦਾ, ਉਦੋਂ ਜਿਹੜੀ ਕਬੱਡੀ ਖੇਡਦਾ ਉਹ ਅਲੱਗ ਚੀਜ਼ ਹੁੰਦੀ ਆ। ਪਰ ਜਦੋਂ ਕੋਈ ਐਡਾ ਵੱਡਾ ਜ਼ਿੰਦਗੀ ਦੇ ਵਿੱਚ ਧੱਕਾ ਲੱਗ ਜਾਂਦਾ ਨਾ, ਫਿਰ ਦੁਬਾਰਾ ਗਰਾਊਂਡ ਦੇ ਵਿੱਚ ਆਉਣਾ ਇੱਕ ਬਹੁਤ ਵੱਡੀ ਬਹਾਦਰੀ ਵਾਲੀ ਗੱਲ ਹੈ। ਅੱਜ ਕੱਲ੍ਹ ਦੇ ਪਲੇਅਰਾਂ ਵਾਸਤੇ ਵੀ ਮੁੰਡਾ ਰੋਲ ਮਾਡਲ ਹੈ।
ਕੁਛ
ਇਹ ਨਹੀਂ ਹੈਗਾ ਕਿਉਂਕਿ ਕਈ ਵਾਰੀ ਹੁਣ ਜਦੋਂ ਹੁਣ ਇਹਨੂੰ ਟਾਈਮ ਲੱਗਿਆ, ਟਾਈਮ ਲੱਗਣਾ ਵੀ ਹੈ ਹਜੇ ਹਜੇ ਵੀ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਉਹ ਪਰਫਾਰਮੈਂਸ ਦੇਣੀ ਔਖਾ ਕ- ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਜਿਹੜੀ ਕਬੱਡੀ ਦੀ ਸਪੀਡ ਬਹੁਤ ਹੋ ਗਈ ਆ, ਸਟੀਰੋਇਡ ਬਹੁਤ ਆ ਗਿਆ ਹੈ ਨਾ, ਇੱਕ ਦੇਸੀ ਖੁਰਾਕਾਂ ਖਾਣ ਵਾਲੇ ਆਮ ਜਿਹੜੇ ਹੈਗੇ ਆ ਪਲੇਅਰ ਹੁੰਦੇ ਆ, ਉਹਨਾਂ ਨੂੰ ਉਸ ਪਰਫਾਰਮੈਂਸ 'ਤੇ ਆਉਣ 'ਤੇ ਬਹੁਤ ਟਾਈਮ ਲੱਗ ਜਾਂਦਾ। ਉਹ ਸਟਰਗਲ ਸੰਘਰਸ਼ ਦੇ ਵਿੱਚੋਂ ਨਿਕਲ ਕੇ ਜਦੋਂ ਬੰਦਾ ਉਸ ਗੇਮ ਦੇ ਵਿੱਚ ਵੜਦਾ ਹੈ ਨਾ, ਤਾਂ ਹੌਸਲਾ ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਅੱਜ ਕੱਲ੍ਹ ਦੇ ਯੂਥ ਵਾਸਤੇ ਵੀ ਇੱਕ ਮੁੰਡਾ ਰੋਲ ਮਾਡਲ ਹੈ। ਹੂੰ ਹੂੰ
ਬਾਕੀ ਪਤਾ ਕੀ ਚੱਕਰ ਆ ਬਈ, ਹੁਣ ਮਿਹਨਤ ਲਾਈ ਜਾਂਦੇ ਆਪਾਂ ਨਾ, ਮੇਰਾ ਕੋਈ ਬੰਦਾ ਮਿਹਨਤ ਲਾ ਸਕਦਾ ਗਰਮੀ 'ਚ, ਤੇ ਕੋਈ ਵੀ ਮੈਨੂੰ ਇਹ ਸਾਬਤ ਕਰ ਦੇ ਵੀ ਪੱਪੂ ਫਲਾਨਾ ਚੀਜ਼ ਪਾਊਡਰ ਖਾਈ ਜਾਂਦਾ ਜਾਂ ਕੁਛ ਉੱਦਾਂ ਕੀ ਜਾਂਦਾ।
ਹੂੰ ਹੂੰ ਹੂੰ
ਹਾਂ, ਮੈਂ ਪ੍ਰੀ ਵਰਕਆਊਟ ਹੈਗਾ ਉਹ ਜ਼ਰੂਰ ਯੂਜ਼ ਕਰਦਾ।
ਠੀਕ ਹੈ, ਉਹਦਾ ਤੁਸੀਂ ਦੱਸਤਾ। ਹਾਂ
ਹਾਂ, ਪ੍ਰੀ ਵਰਕਆਊਟ ਜ਼ਰੂਰ ਯੂਜ਼ ਕਰਦਾ। ਕੋਈ ਹੋਰ ਬੰਦਾ ਮੈਨੂੰ ਕਹਦੇ ਪੱਪੂ ਤੂੰ ਪ੍ਰੋਟੀਨ ਖਾਨਾ, ਤੂੰ ਐ ਕਰਦਾ ਨਾ, ਮੇਰੀ ਇੱਕ ਡੱਕਾ ਪਰਸੈਂਟ ਖੁਰਾਕ ਹੈ ਨਹੀਂ, ਤੇ ਫੇਰ ਵੀ ਬਾਬੇ ਦੀ ਕਿਰਪਾ ਨਾਲ ਜਿੰਨਾ weight ਹੁੰਦਾ ਆਪਣਾ ਨਾ ਨੈਚੁਰਲ ਜਮਾਂ, ਜਿਹੜੇ ਆਪਣੇ ਘਰੇ ਆਮ ਘਰਾਂ 'ਚ ਹੁੰਦੀ ਆ ਆਪਣੀ, ਸਿਰਫ ਉਹੀ ਦੁੱਧ, ਲੱਸੀ, ਘਿਓ ਹੋ ਗਿਆ ਨਾ, ਮਲਾਈ ਹੋ ਗਈ, ਇਹੀ ਚੀਜ਼ ਆਪਣੀ।
ਹੂੰ ਹੂੰ ਜੀ, ਨੈਚੁਰਲ ਖੁਰਾਕ ਡਾਈਟ ਹੈ। ਹੂੰ ਹੂੰ ਉਹੀ ਹੈ। ਹੂੰ
ਐਕਸਟਰਾ ਕੋਈ ਚੀਜ਼ ਨਹੀਂ ਹੈਗੀ ਵੀ ਫਲਾਨੀ ਚੀਜ਼ ਖਾ ਲਓ, ਆਹ ਖਾ ਲਓ। ਹਾਂ, ਪਰ ਪਤਾ ਬਹੁਤ ਆ।
ਅੱਛਾ, ਹਾਂ, ਇਹ ਚੀਜ਼ ਵੱਡੀ ਗੱਲ ਹੁੰਦੀ ਹੈ ਨਾ, ਤਜਰਬਾ ਬਹੁਤ ਹੋ ਗਿਆ।
ਹਾਂਜੀ
ਅੱਛਾ ਪੱਪੂ, ਜਿਹੜਾ ਕੈਂਪ ਲੱਗਦਾ ਤੁਹਾਨੂੰ ਕੌਣ ਕੌਣ ਸਪੋਰਟ, ਜ਼ਰੂਰ ਆਪਾਂ ਗੱਲ ਕਰੀਏ, ਕਿਉਂਕਿ ਕੈਂਪ ਲੱਗਦਾ ਤੁਹਾਡੇ ਇੱਥੇ, ਇਹ ਵੀ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਮੈਂ ਦੇਖਿਆ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਘੱਟ ਯਾਰ ਕੈਂਪ ਲੱਗਦੇ ਆ, ਮੋਗੇ ਜ਼ਿਲ੍ਹੇ 'ਚ ਬਹੁਤ ਲੱਗਦੇ ਆ।
ਹਾਂਜੀ,
ਤੇ ਇਹ ਇੱਕ ਵੱਡੀ ਗੱਲ ਆ ਵੀ ਮੱਤੇ ਪਿੰਡ ਦੀ ਸ਼ਾਨ ਹੈ ਇਹ ਕੈਂਪ ਜਿਹੜਾ ਹੁੰਦਾ ਕਬੱਡੀ ਦਾ ਕੈਂਪ, ਇਹਨੂੰ ਕੌਣ ਕੌਣ ਸਪੋਰਟ ਕਰਦਾ?
ਕੈਂਪ ਦਾ ਵੀ ਐਂ ਹੋ ਗਿਆ ਹੁਣ। ਕੈਂਪ ਪਹਿਲੇ ਤਾਂ ਅਸੀਂ ਮਤਲਬ ਕਿ ਆਪ ਹੀ ਲਾਉਂਦੇ ਹੁੰਦੇ ਸੀਗੇ ਨਾ, ਕੋਈ ਸੀਨੀਅਰ ਪਲੇਅਰ ਤੋਂ ਪੈਸੇ ਇਕੱਠੇ ਕਰ ਲਿਆ, ਹਜ਼ਾਰ ਕਰ ਲਿਆ, ਕਿਸੇ ਤੋਂ ਪੰਦਰਾਂ ਸੌ ਕਰ ਲਿਆ, ਬਾਕੀ ਆਪਾਂ ਬਾਰਾਂ ਪੰਦਰਾਂ ਜਣੇ ਗਰਾਊਂਡ ਦੇ ਵਿੱਚ ਨਾ ਆਸੇ ਪਾਸੇ ਪਿੰਡ ਉਹਨਾਂ ਤੋਂ ਲੈ ਲਿਆ।
ਹੂੰ ਹੂੰ ਬਿਲਕੁਲ, ਹਾਂ।
ਤੇ ਹੁਣ ਅਸੀਂ ਕਰਾਉਣ ਲੱਗੇ ਪਿੰਡ ਟੂਰਨਾਮੈਂਟ ਕਬੱਡੀ ਦਾ, ਜਿਹੜੀ ਉਹਦੀ ਬਚਤ ਹੁੰਦੀ ਆ ਤੇ ਉਹ ਬਚਤ ਬਾਈ ਕਾਕੇ ਕੋਲੇ ਸਾਰੀ, ਸੀਨੀਅਰ ਵੀ ਸਾਡਾ ਨਾ, ਸਾਡੇ ਅੱਜ ਤੇ ਕਰਨਾ ਫਰਜ਼ ਬਣਦਾ, ਸਾਰਾ ਇੱਕ ਇੱਕ ਰੁਪਈਏ ਦਾ ਹਿਸਾਬ ਕਿਤਾਬ ਉਹਦੇ ਕੋਲੇ ਆ।
ਹੂੰ ਉਹ ਕੈਂਪ ਤੇ ਲਾ ਲੈਂਦੇ। ਹੂੰ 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 ਹੂੰ
ਹੁਣ ਕੈਂਪ ਲਾਵਾਂਗੇ ਤੇ ਉਹ ਸਾਰੇ ਟੂਰਨਾਮੈਂਟ ਜਿੰਨੀ ਗਰਾਈ ਹੁੰਦੀ ਪਿੰਡ, ਜਿਹੜੇ ਪੈਸੇ ਬਚਤ ਹੁੰਦੀ ਉਹ ਸਾਡੇ ਸਾਰੇ ਕੈਂਪ ਤੇ ਲੱਗਦੇ।
ਹਾਂ, ਬਿਲਕੁਲ ਵਧੀਆ ਗੱਲ।
ਕੈਂਪ ਸਾਡੇ ਕਮੇਟੀ ਨੇ ਇਹ ਕਿਹਾ ਵੀ ਕੈਂਪ ਭਲਣ ਤੇ ਸਾਲ ਲਾ ਲਓ।
ਹੂੰ, ਬਹੁਤ ਵਧੀਆ ਗੱਲ ਆ, ਇਹ ਬਹੁਤ ਵਧੀਆ ਸਪੋਰਟ ਆ ਹਨਾ।
ਹਾਂਜੀ ਹਾਂ, ਕਿਉਂਕਿ ਹੁਣ ਬਈ ਐਂ ਤਾਂ ਹੈ ਨਹੀਂ ਵੀ ਆਪਾਂ ਨੂੰ ਟੂਰਨਾਮੈਂਟ ਕਮੇਟੀ ਨੇ ਪਿੰਡ ਦਾ ਘਰੇ ਖੁਰਾਕ ਦੇ ਕੇ ਜਾਣਗੇ, ਉਹ ਤਾਂ ਆਪਣਾ ਆਪਦਾ ਫਰਜ਼ ਆ, ਉਹ ਤਾਂ ਇੰਨਾ ਕਰ ਸਕਦਾ, ਮਿਹਨਤ ਕਰਾ ਸਕਦੇ ਆਪਾਂ ਨੂੰ।
ਸੋ ਹੂੰ ਬਿਲਕੁਲ, ਉਹ ਤਾਂ ਇੰਨਾ ਕੀ ਕਰ ਸਕਦੇ ਆ ਹਨਾ, ਮਿਹਨਤ ਕਰਾ ਸਕਦੇ ਆ।
ਹਾਂ, ਕਿਉਂਕਿ ਮੇਰੇ ਅਕਸਰ ਗੱਲ ਹੁੰਦੀ ਰਹਿੰਦੀ ਹੈ ਟੂਰਨਾਮੈਂਟ ਕਮੇਟੀ ਜਿੰਨੇ ਵੀ ਮੈਂਬਰ ਆ ਨਾ, ਚਲੋ ਬੜੇ ਜਿਹੜੇ ਆਪਣੇ ਵੱਡੇ ਆਪਾਂ ਉਹਨਾਂ ਦਾ ਨਹੀਂ ਕਰ ਸਕਦੇ, ਜਿਨ੍ਹਾਂ ਨਾਲ ਆਪਾਂ ਖੇਡੇ ਜਾਂ ਆਪਣੇ ਸੀਨੀਅਰ ਆ ਹਨਾ, ਉਹਨਾਂ ਨਾਲ ਕਹਿ ਸਕਦੇ ਆ।
ਹੂੰ ਹੂੰ ਹਾਂ, ਕਹਿ ਸਕਦੇ ਆ, ਬਿਲਕੁਲ।
ਮੇਰੇ ਅਕਸਰ ਹੀ ਗੱਲ ਕਾਕਾ ਇਹੀ ਹਮੇਸ਼ਾ ਕਹਿੰਦਾ ਕਹਿੰਦਾ ਯਾਰ ਤੁਸੀਂ ਮਿਹਨਤ ਲਾਓ, ਦੱਸੋ ਕਹਿੰਦਾ ਤੁਹਾਨੂੰ ਕੈਂਪ ਲਈ ਕਿੰਨੇ ਪੈਸੇ ਚਾਹੀਦੇ ਆ।
ਚਾਹੀਦਾ ਕੀ ਆ। ਹਾਂ,
ਤੇ ਆਪਾਂ ਧੰਨਵਾਦ ਕਰਦੇ ਬੰਦੇ ਦਾ ਨਾ।
ਬਹੁਤ ਵਧੀਆ ਗੱਲ ਹੈ।
ਹਾਂਜੀ,
ਸੋ ਅਸਲ ਮੁੱਦਾ ਇਹ ਸੀਗਾ, ਅੱਜ ਪੱਪੂ ਮੱਤੇ ਵਾਲੇ ਦੀਆਂ ਖੁੱਲ੍ਹ ਕੇ ਗੱਲਾਂ ਵੀ ਹੋਈਆਂ, ਕਿਉਂਕਿ ਮੈਨੂੰ ਲੱਗਦਾ ਫਸਟ ਟਾਈਮ Interview ਹੀ ਹੋਈ ਹੈ ਔਰ ਸਟਰਗਲ ਕੀਤਾ ਮੁੰਡੇ ਨੇ ਜ਼ਿੰਦਗੀ ਦੇ ਵਿੱਚ, ਸੰਘਰਸ਼ ਕੀਤਾ। ਔਰ ਜਿਹੜੇ ਕਹਿੰਦੇ ਆ ਵੀ ਕਿਤੇ ਮਨ ਦੇ ਵਿੱਚ ਕਿਸੇ ਦੇ ਇਹ ਚੀਜ਼ ਹੋਵੇ ਯਾਰ ਪੱਪੂ ਤਾਂ ਡਾਊਨ ਹੋ ਗਿਆ ਹਨਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਦੁਬਾਰਾ ਕਿਵੇਂ ਉੱਠ ਕੇ ਸੰਘਰਸ਼ ਕਰਨਾ ਜ਼ਿੰਦਗੀ ਦੇ ਵਿੱਚ।
ਬਾਕੀ
ਉਹਨਾਂ ਵਾਸਤੇ ਰੋਲ ਮਾਡਲ ਹੈਗਾ ਮੁੰਡਾ ਇਹ।
ਬਾਕੀ ਵੀ ਰੋਲ ਮਾਡਲ ਵੀ ਹੈਗੇ ਆ।
ਹੂੰ
ਬਾਕੀ ਤੁਹਾਡੇ ਕੈਮਰੇ ਇੱਕ ਦੋ ਗੱਲਾਂ ਹੋਰ ਕਰਨੀਆਂ ਮੈਂ ਤੇ, ਕਿਉਂਕਿ ਜਿਹੜੀ ਮੇਰੇ ਐਤਕੀ ਸਟਰਗਲ ਆ ਉਹ ਬਾਈ ਆਪਣਾ ਢੁੱਡਿਆ ਰਾਵਣਾ, ਸਾਡੇ ਚੌਦਾਂ ਪੰਦਰਾਂ ਸਾਲ ਹੋ ਯਾਰੀ ਨੂੰ, ਕਦੇ ਅਸੀਂ ਲੜੇ ਨਹੀਂ, ਕੁਛ ਨਹੀਂ ਕੀਤਾ।
ਨਹੀਂ, ਕਰੋ ਕਰੋ ਜ਼ਰੂਰ, ਆਪਾਂ ਲਾਸਟ ਤੇ ਸਮ ਅਪ ਕਰਨਾ ਹੈ। ਹੂੰ ਹੂੰ
ਉਹ ਬੰਦੇ ਨੇ ਮੈਨੂੰ ਚੱਕ ਕੇ ਦੁਬਾਰੇ ਮੈਚ ਖੜਾਇਆ ਘਰੋਂ ਐਤਕੀ, ਤੇ ਫਿਰ ਇਹੋ ਜਿਹਾ ਲੋਕਾਂ ਦੀ ਨਿਗਾਹ 'ਚ ਆਇਆ ਕਿ ਬਸ ਠੀਕ ਹੈ।
ਹੂੰ ਹੂੰ
ਇਹ ਕਿ ਭੁੱਚੇ ਟੀਮ ਵੱਲ ਬਹੁਤ ਮੈਚ ਖੇਡੇ ਮੈਂ, ਕਿਉਂਕਿ ਉਹ ਬੰਦੇ ਨੇ ਸੱਚ ਆਈ ਦੱਸਾਂ ਭੁੱਚੇ ਵਾਲੇ ਨੇ ਵਧੀਆ ਮੁੰਡੇ, ਨਵੇਂ ਮੁੰਡੇ ਨਾ, ਮੈਂ ਪਹਿਲਾਂ ਖੇਡਦੇ ਨਹੀਂ ਵੇਖੇ ਉਹ, ਤੇ ਬਹੁਤ ਲੋਕਾਂ ਨੇ ਰੋਕਿਆ ਵੀ ਮੈਨੂੰ, ਫੋਨ ਕੀਤੇ ਉਹਨਾਂ ਨੂੰ ਜਾਂ ਮੈਨੂੰ ਕੀਤੇ ਵੀ ਯਾਰ ਫਲਾਣੇ ਅਸੀਂ ਖੇਡਣਾ ਉਹਨਾਂ ਨਾਲ, ਪੱਪੂ ਨੂੰ ਜਵਾਬ, ਉਹ ਕਹਿੰਦੇ ਵੀ ਪੱਪੂ ਨੂੰ ਜਵਾਬ ਨਹੀਂ ਦੇਣਾ ਸੀ, ਤੁਸੀਂ ਖੇਡਣਾ ਬੇਸ਼ੱਕ ਖੇਡੋ।
ਹੂੰ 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 ਹਾਂ, ਵੀ ਉਹਨਾਂ ਦੇ ਨਾਲ ਨਾ ਖੇਡ। ਹਾਂ। ਹੂੰ ਹੂੰ
ਕਿਉਂਕਿ ਮੈਂ ਘਰੇ ਬੈਠਾ ਸੀਗਾ ਬਈ, ਤੇ ਇੱਕ ਦਿਨ ਮੈਨੂੰ ਹਰਮਨ ਮੁੰਡਾ ਭੁੱਚਾ ਰੇਡਰ ਆ, ਉਹਦਾ ਫੋਨ ਆਇਆ, ਕਹਿੰਦਾ ਵੀ ਮੈਚ ਖੇਡਣਾ, ਤੇ ਮੈਂ ਕਿਹਾ ਕਿੱਥੇ?
ਹੂੰ ਹੂੰ ਬਿਲਕੁਲ। ਹੂੰ
ਕਹਿੰਦਾ ਇੱਥੇ ਪਤਾ ਨਹੀਂ ਭਦੌੜ ਸੈਣ ਇੱਥੇ ਇਹ ਕੁਛ ਸੀ, ਪਿੰਡ ਭੁੱਲ ਗਿਆ ਮੈਂ, ਨਹੀਂ ਯਾਦ ਰਹਿੰਦਾ।
ਚਲੋ ਕਿਤੇ ਵੀ ਹੈ ਨਾ। ਹਾਂ, ਨਹੀਂ ਯਾਦ ਰਹਿੰਦਾ। ਹੂੰ
ਤੇ ਉਹ ਮੈਚ ਅਸੀਂ ਕੁਆਟਰ ਮੈਚ ਖੇਡ ਗਏ, ਚਲੋ ਉੱਥੋਂ ਹੀ ਕਮੇਟੀ ਸਾਡੇ ਨੇ ਹੇਠ ਉੱਤਾ ਕਰ ਗਈ, ਟੰਗ ਟੁੰਗ ਨੇ ਪੰਗ ਨੇ।
ਚੱਲ ਜਾਂਦਾ, ਅੱਜ ਕੱਲ੍ਹ ਧੱਕੇ ਹੁੰਦੇ ਆ।
ਪਹਿਲੇ ਮੈਚ ਤਿੰਨ ਪੰਜ ਜੱਫੇ ਖਣੀ, ਮੇਰੇ ਦੂਜੇ ਚ ਪੰਜ ਗਾਏ, ਤਿੰਨ ਖਣੀ ਚਾਰ ਐਂ ਸੀਗੇ।
ਹੂੰ
ਤੇ ਬਾਬੇ ਦੀ ਕਿਰਪਾ ਨਾਲ ਇਹੋ ਜਿਹੀ ਰਾਸ਼ੀ ਮਿਲੀ ਉਹ ਮੁੰਡਿਆਂ ਨਾਲ, ਸਾਰੇ ਵਧੀਆ ਮੁੰਡੇ ਆ, ਤੇ ਹਰੇਕ ਥਾਂ ਵਧੀਆ ਖਰਚਾ ਪਾਣੀ ਦਿੰਦੇ ਸੀ ਆਪਾਂ ਨੂੰ ਨਾ, ਘਰੋਂ ਵੀ ਲੈ ਜਾਂਦੇ ਸੀ ਕਈ ਵਾਰੀ, ਵੀ ਏਡੀ ਵੀ ਕੋਈ ਗੱਲ ਨਹੀਂ ਸੀਗੀ।
ਹੂੰ ਹਾਂ ਹਾਂ ਹੂੰ
ਤੇ ਉਹ ਬੰਦੇ ਨੇ ਮੇਰਾ ਟੀਮ ਦਾ ਮੇਰਾ ਸਾਥ ਨਹੀਂ ਛੱਡਿਆ। ਮੈਂ ਇੱਕ ਦੋ ਮੈਚ ਚੋਂ ਜੱਫੇ ਨਹੀਂ ਦਿੱਤੇ ਟੀਮ ਨੂੰ, ਉਹ ਟੀਮ ਨੂੰ, ਫੇਰ ਵੀ ਬੰਦੇ ਨੇ ਮੈਨੂੰ ਫੁੱਲ ਫੁੱਲ ਸਪੋਰਟ ਕੀਤੀ।
ਹੂੰ ਫੇਰ ਵੀ ਉਹਨਾਂ ਨੇ ਸਪੋਰਟ ਕੀਤੀ, ਇਹੀ ਤਾਂ ਵੱਡੀ ਗੱਲ ਆ, ਬਹੁਤ ਵਧੀਆ ਗੱਲ ਹੈ ਹਨਾ।
ਤੇ ਬਾਕੀ ਉਹ ਟੀਮ ਨਾਲ ਸਪੋਰਟ ਵਾਲੀ ਆ।
ਬਿਲਕੁਲ। ਇੱਕ ਪਿੰਡ ਦੇ ਵਿੱਚੋਂ ਹੋਰ ਵੀ ਕਿਤੇ ਤੁਹਾਨੂੰ ਸਪੋਰਟ ਹੁੰਦੀ ਆ, ਉਹਨਾਂ ਦੇ ਨਾਂ ਕਈ ਵਾਰੀ ਰਹਿ ਵੀ ਜਾਂਦੇ ਆ, ਕਿਤੇ ਕੁਝ ਧਿਆਨ 'ਚ ਹੋਣ ਹਨਾ, ਜਿਹੜੇ ਮੰਨ ਲਓ ਵੀ ਕੋਈ ਗੱਡੀ ਦੀ ਜਾਂ ਕੋਈ ਹੋਰ ਕਿਸੇ ਨੇ ਕੀਤੀ ਹੋਵੇ ਤਾਂ।
ਤੇ ਪਿੰਡ 'ਚ ਵੀ ਹੁਣ ਸਹੀ ਦੱਸੀਏ, ਪਿੰਡ 'ਚ ਤਾਂ ਨਹੀਂ ਗੱਡੀ ਗੁੱਡੀ ਸਪੋਰਟ ਤਾਂ ਨਹੀਂ ਆਪਾਂ ਨੂੰ ਕਿਸੇ ਨੇ ਕੀਤੀ ਹਜੇ ਤੱਕ।
ਹੂੰ ਹੂੰ ਪਿੰਡ ਦੇ ਟੂਰਨਾਮੈਂਟ।
ਤੇ ਮੁੰਡਾ ਬੱਬੀ ਬਰਾੜਾ ਜਿਹਨੇ ਆਪਾਂ ਨੂੰ ਬੋਲਟ ਦੇਣਾ ਮੁੰਡੇ ਨੇ ਪਿੰਡ ਐਤਕੀ, ਤੇ ਆਪਣਾ ਭਰਾ ਹੀ ਸਮਝ ਲਓ ਉਹ, ਠੀਕ ਆ।
ਹੂੰ
ਉਹ ਬੰਦੇ ਨੇ ਮੈਨੂੰ ਇਹੀ ਗੱਲ ਕਹੀ ਆ, ਪੱਪੂ ਕਹਿੰਦਾ ਤੂੰ ਕਹਿੰਦਾ ਖੇਡ, ਕਹਿੰਦਾ ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ ਫੋਨ ਕਰਕੇ, ਇਹ ਤਾਂ ਕੁਛ ਨਹੀਂ ਮੰਗਣਾ।
ਖੇਡ ਜਿੰਨਾ ਖੇਡ। ਹੂੰ
ਬਾਕੀ ਮੁੰਡੇ ਹੋ ਗਏ ਜਿਵੇਂ ਬਾਈ ਕਾਕੇ ਵਰਗੇ ਦੱਸੇ ਤੁਹਾਨੂੰ, ਬਰਾੜ ਵਰਗੇ ਨਾ, ਤੇ ਬਾਕੀ ਆਹ ਮੁੰਡੇ ਕਰੈਕਟ ਵਾਲੇ ਹੋ ਗਏ ਸਾਰੇ।
ਹੂੰ ਅੱਛਾ, ਬਹੁਤ ਵਧੀਆ ਗੱਲ ਹੈ ਵੀ ਸਾਰੇ ਸਪੋਰਟ। ਇੱਕ ਦੋ ਤਿੰਨ ਕੁਐਸਚਨ ਲਾਸਟ ਕਬੱਡੀ ਦੇ ਪੁੱਛਣੇ ਆ।
ਹਾਂਜੀ,
ਇੱਕ ਤਾਂ ਲੇਟ ਨਾਈਟ ਤੱਕ ਮੈਚ ਹੁੰਦੇ ਆ, ਉਹਦਾ ਕਬੱਡੀ ਪਲੇਅਰ ਤੇ ਕੀ ਪ੍ਰਭਾਵ ਪੈਂਦਾ?
ਵੀ ਨੇ ਜਿਹੜੇ ਮੈਚ ਹੁੰਦੇ ਨਾਈਟ ਦੇ, ਉਹ ਤਾਂ ਯਾਰ ਦਿੱਕਤ ਹੀ ਦਿੱਕਤ ਆ ਬਈ।
ਹੂੰ ਹੂੰ ਐਕਸੀਡੈਂਟ ਵੀ ਹੁੰਦੇ ਆ ਹਨਾ।
ਕੋਈ ਤੁਸੀਂ ਮੇਰੇ ਇੰਨੇ ਮੈਚ ਕੱਢ ਕੇ ਦੇਖ ਲਓ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਮੈਂ ਹਮੇਸ਼ਾ ਟੂਰਨਾਮੈਂਟ ਤੇ ਬਾਰਾਂ ਇੱਕ ਵਜੇ ਪਹੁੰਚ ਜਾਣਾ, ਠੀਕ ਆ।
ਹੂੰ ਹੂੰ
ਲੇਟ ਟੂਰਨਾਮੈਂਟ ਕਰਾਉਣ ਦਾ ਕਾਰਨ ਕਮੇਟੀਆਂ ਦਾ ਵੀ ਹੈਗਾ, ਕੁਝ ਪਲੇਅਰਾਂ ਦਾ ਵੀ ਆ।
ਤੇ ਕਿਤੇ ਪਲੇਅਰਾਂ ਦਾ ਵੀ ਹੈਗਾ ਹਨਾ।
ਕਮੇਟੀਆਂ ਕਹਿੰਦੀਆਂ ਵੀ ਸਾਨੂੰ ਫਲਾਨਾ ਪਲੇਅਰ ਆਵੇ ਸਾਡੇ ਕੋਲੇ, ਅਸੀਂ ਉਹਨੂੰ ਇੰਨੇ ਪੈਸੇ ਦੇਗੇ।
ਹੂੰ ਹਾਂ
ਚਲੋ ਤੁਸੀਂ ਫਰਿਆਦ ਵਰਗੇ ਨਾ ਨਹੀਂ, ਚਲੋ ਲੈ ਤਾਂ ਹਨਾ, ਕੋਈ ਚੱਕਰ ਦਿੱਕਤ ਨਹੀਂ ਹੈਗੀ ਆਪਾਂ ਨੂੰ।
ਹੂੰ ਹੂੰ
ਤੁਸੀਂ ਉਹਨਾਂ ਨੂੰ ਤਾਂ ਸੱਦੀ ਜਾਂਦੇ ਆ।
ਹੂੰ ਹੂੰ ਉਹ ਬਸ ਇੱਕ ਐਗਜ਼ਾਮਪਲ ਦਿੱਤੀ ਆ।
ਮੰਨ ਲਓ ਅਸੀਂ ਮੱਤੇ ਟੂਰਨਾਮੈਂਟ ਕਰਾ ਲਿਆ, ਸੋਲਾਂ ਟੀਮਾਂ ਬੁੱਕ ਕਰ ਲਈਆਂ, ਸਾਡੇ ਤੋਂ ਵੀ ਗਲਤੀ ਹੋਈ ਆ, ਸਾਡੇ ਤੋਂ ਹੋਈ ਗਲਤੀ, ਤੇ ਅਸੀਂ ਵੀ ਸਟਾਰ ਭਾਲਦੇ ਆ ਯਾਰ, ਅਸੀਂ ਸਟਾਰੋ ਸਟਾਰ ਕਰੀ ਜਾਂਦੇ ਆ।
ਹੂੰ ਹੂੰ ਹਾਂ, ਇਹ ਵੱਡੀ ਪ੍ਰੋਬਲਮ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਗੱਲ ਬਈ ਪੱਪੂ ਨੇ ਕੀਤੀ ਹੈ ਵੀ ਕਿਤੇ ਵੀ ਟੂਰਨਾਮੈਂਟ ਹੁੰਦਾ ਨਾ, ਅਗਲਾ ਕਹਿੰਦਾ ਯਾਰ ਸਟਾਰ ਪਲੇਅਰ ਆਉਣ ਤਾਂ ਸਾਡਾ ਟੂਰਨਾਮੈਂਟ ਸਫਲ ਹੋ ਜਾਊਗਾ।
ਹਾਂ ਹਾਂ ਸਫਲ। ਅਸੀਂ ਉੱਥੇ ਕੱਲੇ ਸਟਾਰਾਂ ਨੂੰ ਨਹੀਂ ਦੇਖਣਾ, ਅਸੀਂ ਆਪਦੇ ਇਲਾਕੇ ਨੂੰ ਦੇਖਣਾ ਬਈ ਯਾਰ, ਥੱਲੇ ਵਾਲਿਆਂ ਨੂੰ ਵੇਖਣਾ, ਠੀਕ ਆ।
ਹਾਂ, ਥੱਲੇ ਵਾਲਿਆਂ ਨੂੰ ਪਨੀਰੀ ਨੂੰ ਕੌਣ ਪ੍ਰਮੋਟ ਕਰੂਗਾ?
ਹੁਣ ਐਤਕੀ ਮੈਂ ਤਾਂ ਇਹੀ ਗੱਲ ਕਹਿਣਾ ਵੀ ਆਲ ਓਪਨ ਛੱਡੋ ਯਾਰ, ਤਿੰਨ ਬਾਹਰੋਂ ਛੱਡੋ, ਇੱਕ ਵਾਰ ਰੱਖ ਮੈਚ ਕਰਾ ਲਿਆ ਕਰੋ।
ਹੂੰ ਹੂੰ
ਜੇ ਤੁਹਾਡੇ ਪਿੰਡ ਦੇ ਨਾ ਇੱਕ ਸਾਲ ਦੇ ਵਿੱਚ ਪਲੇਅਰ ਉੱਠੇ, ਫਿਰ ਜਿੱਥੇ ਮਰਜ਼ੀ ਖੜਾ ਕੇ ਗੋਲੀ ਮਾਰ ਦਿਓ।
ਹੂੰ ਹੂੰ ਨੋਟ ਕਰਨ ਵਾਲੀ ਆ ਸਾਰੀਆਂ ਕਮੇਟੀਆਂ, ਜਿੰਨੀਆਂ ਵੀ ਪੰਜਾਬ ਦੀਆਂ ਕਮੇਟੀਆਂ।
ਆਪਾਂ ਟੂਰਨਾਮੈਂਟ ਕਰਾਉਣੇ ਬਾਈ ਜੀ, ਹਾਂ ਟੂਰਨਾਮੈਂਟ ਕਰਾਉਣੇ, ਪੰਦਰਾਂ ਲੱਖ ਰੁਪਏ ਲਾਤਾ, ਫਲਾਣੇ ਨੂੰ ਲੱਖ ਰੁਪਇਆ ਦੇ ਦਿਓ, ਧੌਂਕ ਨੂੰ ਇੰਨਾ ਰੁਪਇਆ ਦੇ ਦਿਓ, ਤੇ ਜਿਹੜੀ ਦਰਮਿਆਨੀ ਟੀਮ ਆ ਉਹਦੀ ਆਪਾਂ ਐਂਟਰੀ ਵਾਪਸ ਕਰ ਰਹੇ।
ਹੂੰ
ਕੀ ਗੱਲ ਬਈ?
ਹਾਂ ਬਿਲਕੁਲ
ਦੂਜੇ ਕਿਹੜਾ ਭੈਣ ਚੋ ਬਈ ਕੈਨੇਡਾ ਚ ਆਉਂਦੇ ਫਲਿਆ ਉਹ ਵੀ ਇੰਨੇ ਸੱਤਰ ਅੱਸੀ ਹਜ਼ਾਰ ਰੁਪਇਆ ਕਿਹੜੀ ਟੀਮ ਦਾ ਕਿਰਾਇਆ, ਕਿੱਥੋਂ ਦਾ ਕਿਰਾਇਆ ਦੱਸੋ?
ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਹੈ। ਹੂੰ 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 ਬਿਲਕੁਲ।
ਟਿਕਟ ਲੱਗਦੀ ਬਾਹਰ ਦੀ, ਚਲ ਆਪਾਂ ਤਾਂ ਗਏ ਨਹੀਂ, ਟਿਕਟ ਲਾਏ ਸੱਤਰ ਹਜ਼ਾਰ ਰੁਪਏ ਬਾਹਰ ਦੀ ਬਈ, ਤੁਸੀਂ ਸੱਤਰ ਸੱਤਰ ਹਜ਼ਾਰ ਲੱਖ ਲੱਖ ਦੋ ਦੋ ਲੱਖ ਰੁਪਏ ਕਿਰਾਇਆ ਦੇਈ ਜਾਂਦੇ ਯਾਰ।
ਹੂੰ ਬਿਲਕੁਲ, ਜਿਹੜੀ ਗੱਲ ਮੇਨ ਕਬੱਡੀ ਦੇ ਬਾਰੇ ਹੋ ਗਈ ਹੈ ਵੀ ਲੇਟ ਨਾਈਟ ਮੈਚ ਦਾ ਪਲੇਅਰ ਤੇ ਬਹੁਤ ਨੁਕਸਾਨ ਹੁੰਦਾ ਹੈ, ਔਰ ਜਿਹੜੀ ਹੈਗੀ ਹੈ ਕਬੱਡੀ ਛੋਟੇ ਲੈਵਲ ਤੋਂ ਪ੍ਰਮੋਟ ਹੋਵੇ, ਪਿੰਡਾਂ ਦੇ ਪਲੇਅਰਾਂ ਨੂੰ ਸਪੋਰਟ ਹੋਵੇ, ਤਾਂ ਹੀ ਪਿੰਡਾਂ ਦੇ ਵਿੱਚ ਟੀਮਾਂ, ਕਿਉਂਕਿ ਆਪਾਂ ਦੇਖਦੇ ਹਾਂ ਕਬੱਡੀ ਛੋਟੀ ਖਤਮ ਹੋ ਗਈ ਹੈ ਨਾ, ਥੱਲੇ ਨਵੇਂ ਪਲੇਅਰ ਪੈਦਾ ਨਹੀਂ ਹੋ ਰਹੇ।
ਬਈ ਪਤਾ ਕੀ ਚੱਕਰ, ਨਵੇਂ ਪਲੇਅਰ ਪੈਦਾ ਕਿੱਥੋਂ ਹੋਣਾ? ਆਪਣੇ ਕਮੇਟੀਆਂ ਹੱਥ ਨੇ ਪੈਗ ਲਾ ਕੇ ਭਾਲਦੀਆਂ ਸਵਾਦ, ਇਹ ਸਵਾਦ ਪੱਟੇ ਹੋਏ ਆ ਅਸੀਂ ਜਿਹੜੇ ਪੰਜਾਬੀ ਆ ਨਾ, ਵੀ ਸ਼ੋਅ ਕਰਨਾ ਇੱਕ ਦਿਨ ਦਾ।
ਹੂੰ ਹੂੰ ਸਿਰਫ ਇੱਕ ਦਿਨ ਦਾ ਸ਼ੋਅ ਕਰਨਾ ਹੁੰਦਾ ਹੈ। ਹੂੰ
ਤੇ ਅਸੀਂ ਛੋਟੇ ਪਨੀਰ ਨੂੰ ਤਾਂ ਅਸੀਂ ਵਿਚਾਰੇ ਸੱਦ ਲੈਂਦੇ ਆ ਹਨਾ, ਦੋ ਤਿੰਨ ਟੂਰਨਾਮੈਂਟ ਐਤਕੀ ਇਹੋ ਜਿਹੇ ਹੋਏ, ਛੋਟੇ ਪੰਤਾਲੀ ਪੰਜਾਹ ਪੈਂਹਠ ਵਾਲੇ ਵਿਚਾਰੇ ਤਿੰਨ ਤਿੰਨ ਦਿਨ ਉੱਥੇ ਰਹਿੰਦੇ ਰਹੇ ਟੂਰਨਾਮੈਂਟ ਤੇ।
ਹੂੰ ਹੂੰ ਹੂੰ
ਉਹ ਦੱਸੋ ਚਾਰ ਹਜ਼ਾਰ ਰੁਪਇਆ ਤੁਸੀਂ ਤਾਂ ਉਹਨੂੰ ਨਾਮ ਰੱਖੀ ਬੈਠੇ ਆ, ਰਾਤਾਂ ਤੁਸੀਂ ਦੋ ਲਵਾਈ ਜਾਂਦੇ ਆ, ਫਿਰ ਤੁਸੀਂ ਉਹਦਾ ਓਪਨ ਦਾ ਜਿੱਦੇ ਫਾਈਨਲ ਹੋਊਗਾ ਰਾਤ ਨੂੰ ਬਾਰਾਂ ਵਜੇ, ਤੁਸੀਂ ਉਦੋਂ ਫਾਈਨਲ ਕਰਾਏ ਰਹੇ ਹੋ ਉਹਦਾ, ਨਾ ਤਾਂ ਵਿਚਾਰਿਆਂ ਕੋਲ ਕੋਈ ਸਾਧਨ ਆ, ਉੱਥੇ ਹੀ ਰਹਿਣਗੇ ਤਿੰਨ ਦਿਨ, ਕੀ ਖਾਣਗੇ ਉਹ, ਕੀ ਪੀਣਗੇ, ਠੀਕ ਆ, ਸਾਰਾ ਦਿਨ ਮੈਚ 'ਚ ਧਿਆਨ।
ਹੂੰ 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 ਕੀ ਖਾਣਗੇ? ਹੂੰ ਬਿਲਕੁਲ।
ਯਾਰ ਜੇ ਤੁਸੀਂ ਵੇਟ ਕਰਾਉਣਾ ਬਾਈ ਬਣ ਕੇ ਸ਼ਾਮ ਤੱਕ ਨਿਬੇੜੋ ਉਹਨਾਂ ਨੂੰ ਨਾ ਹਨੇਰਾ।
ਔਰ ਇਹ ਨਿਬੇੜੋ ਹਾਂ ਮੈਂ ਹੂੰ
ਬਾਕੀ ਜੇ ਸਾਡੀ ਗੱਲ ਕਰਦੇ ਓਪਨ ਵਾਲਿਆਂ ਦੀ, ਅਸੀਂ ਮੈਚ ਕਰਾ ਲਿਆ, ਮੰਨ ਲਾ ਬਾਰਾਂ ਇੱਕ ਵਜੇ ਟੂਰਨਾਮੈਂਟ ਤੇ ਪਹੁੰਚ ਗਏ, ਤੇ ਮੈਚ ਸਾਡਾ ਹੱਥ ਨੇ ਉਹ ਛੇ ਵਜੇ, ਛੇ ਵਜੇ ਪਹਿਲਾ ਹੋ ਗਿਆ, ਦਸ ਵਜੇ ਦੂਜਾ ਹੋ ਗਿਆ।
ਹੂੰ ਹੂੰ ਹੂੰ
ਇੱਕ ਟੂਰਨਾਮੈਂਟ ਖੇਡਿਆ ਸੀ ਐਤਕੀ ਤੇ ਸਾਡਾ ਸਾਢੇ ਬਾਰਾਂ ਸੈਮੀ ਹੋਇਆ, ਤੇ ਮੈਂ ਤਿੰਨ ਵਜੇ ਘਰੇ ਵੜਿਆ, ਬਾਬੇ ਬੋਲ ਪਏ ਸੀ ਬਈ ਉਦੋਂ।
ਹੂੰ ਬਿਲਕੁਲ। ਫਿਰ ਅਗਲੇ ਦਿਨ ਕਿਵੇਂ ਪਲੇਅਰ ਖੇਡੂਗਾ?
ਤੇ ਅਗਲੇ ਦਿਨ ਫੇਰ ਮੈਚ ਸੀਗਾ, ਕਿੱਥੋਂ ਖੇਡਾਂਗੇ
ਇਹ ਸੱਟਾਂ ਵੱਜਣ ਦਾ ਕਾਰਨ ਵੀ ਹੈਗਾ ਹਨਾ, ਇਹਦੇ ਨਾਲ ਸੱਟਾਂ ਵੀ ਵੱਜਦੀਆਂ।
ਬਈ? ਸੱਟਾਂ ਵੱਜਣ ਦਾ ਕਾਰਨ ਹੀ ਇਹ ਆ।
ਬਿਲਕੁਲ। ਸੋ ਬਹੁਤ ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ, ਹੋਰ ਹੋ ਸਕਦਾ ਕੁਝ ਗੱਲਾਂ ਰਹਿ ਵੀ ਗਈਆਂ ਹੋਣ, ਹਨਾ। ਤੇ ਪੱਪੂ ਮੱਤੇ ਦੀ ਜ਼ਿੰਦਗੀ ਬਾਰੇ ਔਰ ਕਿਉਂ ਬਾਹਰ ਖੇਡਣ ਦਾ ਮੌਕਾ ਮਿਲਣਾ ਚਾਹੀਦਾ। ਕਈ ਵਾਰੀ ਲੋਕਾਂ ਦੇ ਮਨ ਦੇ ਵਿੱਚ ਇਹ ਚੀਜ਼ ਹੁੰਦੀ ਹੈ ਵੀ ਪਰਫਾਰਮੈਂਸ ਡਾਊਨ ਹੈ, ਹਨਾ, ਪਰ ਕਿਉਂ ਡਾਊਨ ਹੋਈ ਸੀ, ਸਟਰਗਲ ਕਰਕੇ ਮੁੰਡਾ ਦੁਬਾਰਾ ਗਰਾਊਂਡਾਂ ਦੇ ਵਿੱਚ ਆਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਪੋਰਟ ਕਰਿਓ ਮੁੰਡੇ ਨੂੰ ਤਾਂ ਕਿ ਇਹਦਾ ਵੀਜ਼ਾ ਅਗਲੇ ਸਾਲ ਜਾਂ ਇਸ ਸਾਲ ਲੱਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.
Thank you ਬਾਈ ਜੀ, ਤੁਹਾਡੇ ਬਹੁਤ ਬਹੁਤ ਧੰਨਵਾਦ।
ਬਸ ਆ ਦਿੰਦੇ ਹੁਣੇ ਹੀ ਆਪਾਂ।
ਇਹ ਤਾਂ ਬਈ ਪੁੱਛਣਾ ਲੇਟ ਤੇ ਇੰਨਾ।